ਇਹ ਪਿੱਪਲ ਦੇ ਪੱਤੇ ਉਡਾ ਸਕਦੇ ਨੇ ਦਿਲ ਦੀ ਬਲੌਕਿੰਗ ਦੇ ਪਰਖੱਚੇ।
ਜਿਹੜੇ ਪੇਸ਼ੈਂਟ ਤੁਰ ਨਹੀਂ ਸਕਦੇ, ਸਾਹ ਚੜ ਰਿਹਾ ਸੀ, ਚੈਸਟ ਪੇਨ ਹੋ ਰਹੀ ਸੀ, ਅਸੀਂ ਤੋਰਨ ਲਾਤੇ, ਦਸ ਦਸ ਕਿਲੋਮੀਟਰ ਦੀ ਸੈਰ ਕਰਦੇ ਇਹਨਾਂ ਨੁਸਖਿਆਂ ਫਾਰਮੂਲੇ ਨਾਲ।
ਇਹਨਾਂ ਨੁਸਖੇ ਫਾਰਮੂਲੇ ਨਾਲ
ਮੈਨੂੰ ਹੈਗੀ ਤੀ ਅੱਸੀ ਪਰਸੈਂਟ ਬਲੋਕ ਸੀ।
ਅੱਸੀ ਪਰਸੈਂਟ ਤੱਕ ਬਲੌਕਿੰਗ ਸੀ।
ਮੈਂ ਦਸ ਤੋਂ ਬਾਰਾਂ ਕਿਲੋਮੀਟਰ ਸੈਰ ਕਰਦਾ ਡੇਲੀ ਸਵੇਰੇ ਸ਼ਾਮ।
ਇੰਨਾ ਰਿਸਕ ਨਾ ਲਵੋ ਹਜੇ ਦਸ ਤੋਂ ਬਾਰਾਂ ਕਿਲੋਮੀਟਰ।
ਹਾਂਜੀ ਹਾਂ, ਬਿਲਕੁਲ ਸਾਹ ਨਹੀਂ ਚੜ੍ਹਦਾ।
ਤੇ ਹੁਣ ਮੁੜ ਕੇ ਜਿਸ ਦਿਨ ਦੀ ਤੁਹਾਨੂੰ ਦਵਾਈ ਸੈੱਟ ਬੈਠੀ ਹੈ, ਕਦੇ ਦਰਦ ਹੋਇਆ?
ਬਿਲਕੁਲ ਨਹੀਂ।
ਜਮੇ ਨਹੀਂ ਦਰਦ ਹੋਇਆ?
ਹਫ਼ਤੇ ਤੋਂ ਦਸ ਦਿਨ ਵਿੱਚ ਠੀਕ ਹੋ ਗਏ।
ਠੀਕ ਠੀਕ ਲਾ ਲਓ।
ਨਹੀਂ ਨਹੀਂ, ਸ- ਬਿਲਕੁਲ ਸਹੀ, ਹਫ਼ਤੇ ਦੇ ਵਿੱਚ ਠੀਕ ਹੋ ਗਿਆ ਦਰਦ।
ਬਾਥਰੂਮ ਤੋਂ ਅੰਦਰ ਜਾਂਦੇ ਬੈੱਡ ਦੇ ਉੱਪਰ ਡਿੱਗ ਪੈਂਦੇ ਸੀ, ਮੰਜੇ ਦੇ ਉੱਪਰ ਡਿੱਗ ਪੈਂਦੇ ਸੀ, ਇੰਨਾ ਦਰਦ ਹੁੰਦਾ ਸੀ, ਅਸੀਂ ਤੋਰਨ ਲਾਤੇ।
ਤੁਸੀਂ ਜਦੋਂ ਟਾਇਲਟ ਜਾਂ ਪਿਸ਼ਾਬ ਕਰਕੇ ਤੁਸੀਂ ਆਉਣਾ ਤੇ ਤੁਹਾਨੂੰ ਸਾਹ ਇੰਨਾ ਚੜ ਜਾਂਦਾ ਸੀ।
ਮੰਜੇ 'ਤੇ ਸਾਡੇ ਤੇ ਮੰਜੇ 'ਤੇ ਡਿੱਗ ਪੈਣਾ, ਬਾਅਦ 'ਚ ਡਾਕਟਰ ਨੂੰ ਸੱਦ ਕੇ ਟੀਕੇ ਲਾਉਣੇ ਬਾਅਦ 'ਚ।
ਓਏ ਹੋਏ,
ਹਾਂਜੀ ਹਾਂ, ਇੰਨੀ ਇੰਨੀ ਸਮੱਸਿਆ ਸੀ।
ਤੁਹਾਨੂੰ ਕਿੰਨੇ ਕੁ ਟਾਈਮ ਬਾਅਦ ਫਰਕ ਪੈਣਾ ਸ਼ੁਰੂ ਹੋਇਆ?
ਪਹਿਲੀ ਵਾਰ ਤੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਦਵਾਈਆਂ।
ਪਹਿਲੀ ਵਾਰ ਤੋਂ ਹੀ?
ਹਾਂਜੀ ਹਾਂ, ਜਦੋਂ ਪਹਿਲੀ ਵਾਰ ਦਵਾਈ ਲੈ ਕੇ ਗਿਆ ਉਦੋਂ ਤੋਂ ਸ਼ੁਰੂ ਹੋ ਗਿਆ, ਠੀਕ ਹੋ।
ਅੱਛਾ, ਕਿੰਨੇ ਦਿਨਾਂ ਬਾਅਦ ਤੁਹਾਨੂੰ ਲੱਗਿਆ ਕਿ ਵੀ ਹੁਣ ਤੇ ਖਾਸਾ ਫਰਕ ਪੈ ਗਿਆ ਸ਼ਾਮ ਸਿਆ?
ਹਾਂ ਵੀਹ ਹਾਂ ਵੀਹ ਵੀਹ ਦਿਨ ਮੈਂ ਯਾਨੀ ਦਵਾਈ ਪੀ ਲਈ ਅਤੇ ਦੂ ਦੂਜੀ ਵਾਰ ਲੈਣ ਆਇਆ ਤਾਂ ਉਦੋਂ ਮੈਂ ਵਧੀਆ ਠੀਕ ਸੀ।
ਮਤਲਬ ਨੌ ਬਰ ਨੌ ਸੀ।
ਹਾਂਜੀ,
ਜਿੱਦਾਂ ਨਾ ਪਿੱਪਲ ਦੇ ਦਸ ਕੁ ਪੱਤੇ ਲੈ ਲੈਣੇ ਇਦਾਂ।
ਡਾਕਟਰ ਸਾਹਿਬ, ਤੁਸੀਂ ਇੱਕ ਪਿਪਲੀ ਅਰਕ ਵੀ ਰੱਖਿਆ ਹੋਇਆ ਜੀ, ਇਹ ਪਿਪਲੀ ਅਰਕ ਕੀ ਕਰੂਗਾ ਜੀ?
ਇਹ ਪਿੱਪਲੀ ਅਰਕ ਹੁੰਦਾ ਜੀ, ਬਲੌਕੇਜ ਫਰੂਕੀ ਸਾਹਿਬ ਖੋਲਦਾ, ਪੂਰੀ ਬਾਡੀ ਦੀ ਬਲੌਕੇਜ ਖੋਲੂਗਾ। ਇਹਨੂੰ ਇਸ ਤਰ੍ਹਾਂ ਜਿੱਦਾਂ ਦੇਖੋ ਵੀਹ ਡ੍ਰੌਪ ਇਹਦੇ ਪਾਉਣੇ ਪਿੱਪਲੀ ਅਰਕ ਦੇ। ਹਾਂਜੀ,
ਮਤਲਬ ਐਮਰਜੈਂਸੀ ਹਾਲਾਤਾਂ ਦੇ ਵਿੱਚ ਅਗਰ ਇਹਨੂੰ ਲਿਆ ਜਾ ਸਕਦਾ ਜੀ?
ਜਿਹੜਾ ਐਮਰਜੈਂਸੀ ਟ੍ਰੀਟਮੈਂਟ ਹੈਗਾ ਨਾ, ਉਹ ਸਾਡਾ ਇਹ ਆ, ਦੋ ਤੋਂ ਤਿੰਨ ਡ੍ਰੌਪ ਜਦੋਂ ਜੀਭ ਤੇ ਪਾ ਦਿੰਦੇ ਆ, ਪੇਸ਼ੈਂਟ ਪੰਜ ਸੱਤ ਮਿੰਟ ਦੇ ਵਿੱਚ ਹੀ ਜਿਹੜਾ ਸਟੇਬਲ ਹੋ ਜਾਂਦਾ। ਸੋਰਬੀਟਰੇਟ ਦੀ ਤਰ੍ਹਾਂ ਕੰਮ ਕਰਦੀ ਹੈ ਸਾਡੀ ਮੈਡੀਸਨ। ਹਾਂਜੀ,
ਮੈਨੂੰ ਹਾਰਟ ਦੀ ਪ੍ਰੋਬਲਮ ਆ ਗਈ ਸੀਗੀ ਤੇ ਮੈਂ ਇਹਨਾਂ ਕੋਲ ਦਵਾਈ ਖਾਧੀ ਆ, ਚਾਰ ਦੋ, ਦੋ ਮਹੀਨੇ ਹੋ ਗਏ ਆ।
ਅੱਛਾ ਜੀ, ਤੁਹਾਨੂੰ ਬੂੰਦਾਂ ਹੀ ਦਿੱਤੀਆਂ ਸੀ ਇਹਨਾਂ ਨੇ?
ਹੁਣ ਠੀਕ ਵਾ ਅੱਗੇ ਨਾਲੋਂ। ਬੂੰਦਾਂ ਹੀ ਦਿੱਤੀਆਂ ਸੀਗੀਆਂ, ਵੀਹ ਵੀਹ ਬੂੰਦਾਂ ਪੀਣੀਆਂ ਵਾ।
ਅੱਛਾ, ਜੇ ਬਾਪੂ ਜੀ ਤੁਸੀਂ ਇੱਥੇ ਨਾ ਆਉਂਦੇ, ਸ਼ਰਮਾ ਜੀ ਨਾਲ ਨਾ ਸੰਪਰਕ ਕਰਦੇ, ਬੂੰਦਾਂ ਜਿਹਨੂੰ ਡਾਕਟਰ ਸਾਹਿਬ ਕਹਿੰਦੇ ਨੇ ਵੀ ਅੰਮ੍ਰਿਤ ਹੈਗੀ ਹੈ, ਜੇ ਉਹ ਨਾ ਲੈਂਦੇ ਅੱਜ ਇਸ ਵੇਲੇ ਕੀ ਹਾਲਾਤ ਹੁੰਦੇ?
ਬਹੁਤ ਫਿਰ ਤਾਂ ਮੇਰਾ ਮਰਨ ਵਾਲਾ ਹੀ ਹੋ ਜਾਣਾ ਕੰਮ।
ਇਹ ਮੰਨੀ ਪਰਮੰਨੀ ਕਿੱਟ ਹੈ ਇਸ ਵਕਤ। ਜਿਹੜੀ ਮੈਡੀਸਨ ਇਹਦੇ ਵਿੱਚ ਅਸੀਂ ਪਾਈ ਹੈਗੀ ਹੈ, ਇੰਨੀ ਪਾਵਰਫੁੱਲ, ਵੀਹ ਦਿਨ ਦੇ ਵਿੱਚ ਵਿੱਚ ਫਰੂਕੀ ਸਾਹਿਬ ਪੂਰੀ ਤਰ੍ਹਾਂ ਦਾ ਰਿਲੀਫ ਦਵਾਉਂਦੀ ਹੈ। ਜੇ ਕਿਸੇ ਨੂੰ ਚੈਸਟ ਪੇਨ ਹੋ ਰਿਹਾ, ਸਾਹ ਚੜ ਰਿਹਾ, ਕਿਸੇ ਨੂੰ ਹਾਰਟ ਬਲੋਕੇਜ ਹੈਗੀ ਹੈ, ਨਸਾਂ ਦੀ ਬਲੋਕੇਜ ਬਿਲਕੁਲ ਦੂਰ ਕਰਦੀ ਹੈ।
ਮੈਨੂੰ ਮਤਲਬ ਦੋ ਤਿੰਨ ਸਾਲ ਹੋ ਗਏ, ਫਿਰ ਗੋਲੀ ਘਬਰਾਹਟ ਦੀ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਸੀ, ਨਾ ਬੈਠਿਆ ਜਾਣਾ ਨਾ ਉੱਠਿਆ ਜਾਣਾ।
ਠੀਕ ਹੈ,
ਫਿਰ ਮਤਲਬ ਗੋਲੀ ਖਾਣੀ ਪੈਂਦੀ ਮੈਨੂੰ ਘਬਰਾਹਟ ਦੀ।
ਠੀਕ।
ਹੁਣ ਇੱਕ ਦੋ ਵਾਰੀ ਖਾਧੀ ਆ, ਹੁਣ ਜਦ ਪਿਛਲੇ ਹੁਣ ਵੀਹ ਦਿਨ ਦੀ ਦਵਾਈ ਲੈ ਗਏ, ਹੁਣ
ਕਿੰਨੇ ਦਿਨਾਂ 'ਚ ਇੱਕ ਦੋ ਵਾਰ ਖਾਧੀ? ਅੱਛਾ, ਵੀਹ ਦਿਨਾਂ 'ਚ। ਮਤਲਬ ਜਿਹੜੀ ਤੁਹਾਡੀ ਗੋਲੀ ਪਹਿਲਾਂ ਰੋਜ਼ ਖਾਂਦੇ ਸੀ ਤੁਸੀਂ?
ਤਕਰੀਬਨ ਰੋਜ਼ ਹੀ ਸੀ ਜੀ।
ਅਸੀਂ ਜਦੋਂ ਮਰੀਜ਼ ਆਉਂਦਾ, ਸਭ ਤੋਂ ਪਹਿਲਾਂ ਉਹਨੂੰ ਖੂਨ ਪਤਲੇ ਵਾਲੀ ਗੋਲੀ ਜਿਹੜੀ ਬੰਦ ਕਰਾਉਂਦੇ ਆ, ਕਿਉਂਕਿ ਉਹ ਬਹੁਤ ਜ਼ਿਆਦਾ ਸਾਈਡ ਇਫੈਕਟ ਕਰਦੀ, ਖੂਨ ਨੂੰ ਪਾਣੀ ਵਰਗਾ ਕਰ ਦਿੰਦੀ, ਜਿਹਦੇ ਨਾਲ ਬੰਦੇ ਦਾ ਹਾਰਟ ਹੋਰ ਕਮਜ਼ੋਰ ਹੋ ਜਾਂਦਾ।
ਅੱਛਾ, ਉਹਨਾਂ ਨੂੰ ਕੀ ਕਹੋਗੇ ਜਿਹੜੇ ਸਟੰਟ ਪਾਉਣ ਦੇ ਇਸ ਵੇਲੇ ਸੋਚ ਰਹੇ ਨੇ?
ਉਹ ਇੱਥੇ ਇੱਕ ਵਾਰੀ ਆ ਕੇ ਦੇਖ ਲੈਣ ਜ਼ਰੂਰ।
ਇਹ ਪਿੱਪਲ ਦੇ ਪੱਤੇ ਉਡਾ ਸਕਦੇ ਨੇ ਦਿਲ ਦੀ ਬਲੌਕਿੰਗ ਦੇ ਪਰਖੱਚੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ health ਕੇਅਰ ਮੋਗਾ ਦੇ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਕੋਲ, ਜਿਨ੍ਹਾਂ ਕੋਲ ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਅਸੀਂ ਬਲੌਕਿੰਗ ਜਿਹੜਾ ਖੋਲ੍ਹਣ ਵਾਸਤੇ ਉਹ ਲੈਣਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਿੱਪਲ ਦੇ ਪੱਤੇ ਨੇ ਇਹ ਬਲੌਕਿੰਗ ਦੇ ਪਰਖੱਚੇ ਉਡਾ ਦਿੰਦੇ ਨੇ ਦਿਨਾਂ ਦੇ ਵਿੱਚ ਹੀ, ਜੇਕਰ ਇਹਨੂੰ ਇਸਤੇਮਾਲ ਕਰਨ ਦਾ ਅਸੀਂ ਸਹੀ ਢੰਗ ਆਪਣੇ ਆਪ ਲਈ ਜਾਂ ਆਪਣੇ ਪਰਿਵਾਰ ਲਈ ਸਿੱਖ ਲਈਏ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv ਪੰਜਾਬੀ ਤੇ ਇੱਕ ਵਾਰ ਫਿਰ ਜੀ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੇ ਕੋਲੋਂ ਇਹ ਨੁਸਖਾ ਫਾਰਮੂਲਾ ਲਈਏ, ਸਾਨੂੰ ਸਭ ਤੋਂ ਪਹਿਲਾਂ ਸਾਫ਼ ਸਪਸ਼ਟ ਸ਼ਬਦਾਂ 'ਚ ਦੱਸੋ ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੀ ਜਿਹੜੀ ਹਾਰਟ ਨੂੰ ਹੁਣ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ, ਸਾਡੀ ਜ਼ਿੰਦਗੀ ਦੇ ਉੱਤੇ ਸਵਾਲੀਆ ਨਿਸ਼ਾਨ ਲੱਗਣਾ ਸ਼ੁਰੂ ਹੋ ਗਿਆ।
ਹਾਰਟ ਦੀ ਪ੍ਰੋਬਲਮ ਫਰੂਕੀ ਸਾਹਿਬ ਜੇ ਬਲੋਕੇਜ ਦੀ ਆਪਾਂ ਦੇਖੀਏ ਤਾਂ ਉਹਦੇ ਵਿੱਚ ਅਲਾਮਤਾਂ ਜਿੱਦਾਂ ਛਾਤੀ ਵਿੱਚ ਪਹਿਲਾ ਸੰਕੇਤ ਛਾਤੀ 'ਚ ਦਰਦ ਹੋਣਾ, ਜੇ ਖੱਬੇ ਪਾਸੇ ਦਰਦ ਹੁੰਦਾ ਬਾਂਹ 'ਚ ਜਾਂਦਾ ਤੇ ਫਿਰ ਤਾਂ ਨੜਿੰਨਵੇਂ ਪਰਸੈਂਟ ਹੀ ਜਿਹੜਾ ਸ਼ੋਰ ਹੋ ਜਾਂਦਾ ਵੀ ਹਾਰਟ ਬਲੋਕੇਜ ਹੈ।
ਠੀਕ ਹੈ, ਠੀਕ ਹੈ,
ਉਸ ਤੋਂ ਅੱਗੇ ਜੇ ਆਪਾਂ ਚੱਲਣ ਫਿਰਨ ਦੀ ਗੱਲ ਕਰੀਏ, ਚੱਲਦਿਆਂ ਫਿਰਦੇ ਚੱਕਰ ਆਉਣੇ, ਥਕਾਨ ਮਹਿਸੂਸ ਹੋਣੀ ਜਾਂ ਪਿੰਜਣੀਆਂ 'ਚ ਦਰਦ ਹੋਣਾ, ਜਿੱਦਾਂ ਸਾਹ ਚੜ੍ਹਨਾ ਜ਼ਿਆਦਾ। ਹੁਣ ਕੁਛ ਲੋਕ ਇੱਦਾਂ ਦੇ ਜੇ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਸਾਹ ਚੜ੍ਹ ਜਾਂਦਾ, ਤੇ ਜਾਂ ਦਿਲ ਦੀ ਧੜਕਣ ਵੱਧ ਜਾਣੀ ਹੈ, ਤੁਰੇ ਜਾਂਦੇ ਧੜਕਣ ਵੱਧ ਜਾਣੀ ਹੈ, ਬੈਠਦਿਆਂ ਉੱਠਦਿਆਂ ਧੜਕਣ ਵੱਧ ਜਾਣੀ ਹੈ, ਹੱਥਾਂ ਪੈਰਾਂ 'ਤੇ ਜੇ ਸੋਜ ਆ ਜਾਵੇ ਤੇ ਬਲੱਡ ਪ੍ਰੈਸ਼ਰ ਵੱਧ ਜਾਵੇ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਰਹਿੰਦਾ, ਦੋ ਦੋ ਤਿੰਨ ਤਿੰਨ ਟੈਬਲੇਟ ਵੀ ਖਾ ਰਹੇ ਆ ਤੇ ਜਿਹੜਾ ਬਲੱਡ ਪ੍ਰੈਸ਼ਰ ਨਹੀਂ ਨਾਰਮਲ ਹੋ ਰਿਹਾ ਫਰੂਕੀ ਸਾਹਿਬ, ਫਿਰ ਉਹ ਇੰਡੀਕੇਸ਼ਨ ਦਿੰਦਾ ਵੀ ਤੁਹਾਡੇ ਹਾਰਟ ਦੇ ਵਿੱਚ ਬਲੋਕੇਜ ਹੈ।
ਠੀਕ ਹੈ, ਠੀਕ। ਅੱਛਾ ਡਾਕਟਰ ਸਾਹਿਬ, ਹਾਰਟ ਦੇ ਵਿੱਚ ਬਲੌਕਿੰਗ ਹੁੰਦੀ ਹੈ ਜਾਂ ਨਸਾਂ ਹੁੰਦੀਆਂ ਨੇ ਜੀ ਇਹ?
ਨਸਾਂ 'ਚ ਬਲੋਕੇਜ ਹੁੰਦੀ, ਜਿੱਦਾਂ ਆਪਾਂ ਅੱਗੇ ਵੀ ਕਈ ਵਾਰੀ ਦਰਸ਼ਕਾਂ ਨਾਲ ਇਹਦੀ ਜਾਣਕਾਰੀ ਸਾਂਝੀ ਕੀਤੀ ਹੈ ਵੀ ਨਸਾਂ ਦੀ ਬਲੋਕੇਜ ਹੁੰਦੀ, ਨਸਾਂ ਦੇ ਵਿੱਚ ਕੈਲਸ਼ੀਅਮ ਜੰਮ ਜਾਂਦਾ, ਕੈਲਸ਼ੀਅਮ ਜੰਮਣ ਨਾਲ ਬਲੋਕੇਜ ਹੁੰਦੀ ਹੈ। ਕਦੇ ਇਹ ਆਪਾਂ ਭਰਮ ਭੁਲੇਖਾ ਪਹਿਲਾਂ ਵੀ ਦੂਰ ਕੀਤਾ ਸੀ, ਜਿਹੜੇ ਕੈਲਸਟ੍ਰੋਲ ਨੂੰ ਲੋਕ ਦੁਨੀਆ ਦੇ ਟਾਰਗੇਟ ਡਾਕਟਰ ਟਾਰਗੇਟ ਕਰ ਰਹੇ, ਕੈਲਸਟ੍ਰੋਲ ਜਿਹੜਾ ਹੈਗਾ ਨਸਾਂ ਦੇ ਵਿੱਚ ਜੰਮ ਜਾਂਦਾ, ਇਹਦੇ ਨਾਲ ਬਲੋਕੇਜ ਹੁੰਦੀ, ਇਹਨੂੰ ਘਟਾ ਦਿਓ, ਇਹਦੀਆਂ ਮੈਡੀਸਨ ਦਿੱਤੀਆਂ ਜਾ ਰਹੀਆਂ ਪੂਰੇ ਵਰਲਡ ਦੇ ਵਿੱਚ। ਅਸੀਂ ਜਦੋਂ ਮਰੀਜ਼ ਆਉਂਦਾ ਸਭ ਤੋਂ ਪਹਿਲਾਂ ਉਹਨੂੰ ਖੂਨ ਪਤਲੇ ਵਾਲੀ ਗੋਲੀ ਜਿਹੜੀ ਬੰਦ ਕਰਾਉਂਦੇ ਹਾਂ, ਕਿਉਂਕਿ ਉਹ ਬਹੁਤ ਜ਼ਿਆਦਾ ਸਾਈਡ ਇਫੈਕਟ ਕਰਦੀ, ਖੂਨ ਨੂੰ ਪਾਣੀ ਵਰਗਾ ਕਰ ਦਿੰਦੀ, ਜਿਹਦੇ ਨਾਲ ਬੰਦੇ ਦਾ ਹਾਰਟ ਹੋਰ ਕਮਜ਼ੋਰ ਹੋ ਜਾਂਦਾ।
ਅੱਛਾ
ਇੱਕ ਉਹ, ਤੇ ਦੂਜਾ ਜਿਹੜੀ ਬਲੋਕੇਜ ਹੈਗੀ ਆ, ਅਸੀਂ ਫੇਰ ਦਰਸ਼ਕਾਂ ਨੂੰ ਕਹਿ ਦਿੰਦੇ ਹਾਂ ਵੀ ਵਧੀ ਹੋਈ ਕੈਲਸ਼ੀਅਮ ਜਦੋਂ ਨਸਾਂ ਦੇ ਵਿੱਚ ਜੰਮਦੀ ਆ, ਉਹਦੇ ਕਾਰਨ ਹਾਰਟ ਬਲੋਕੇਜ ਹੁੰਦੀ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਲੇਕਿਨ ਕਿਹਾ ਤਾਂ ਇਹ ਵੀ ਜਾਂਦਾ ਵੀ ਜਦੋਂ ਕਿਸੇ ਬੰਦੇ ਨੂੰ ਜਾਂ ਕਿਸੇ ਸਾਡੀ ਭੈਣ ਨੂੰ ਹਾਰਟ ਅਟੈਕ ਆਉਂਦਾ ਤੇ ਹਾਰਟ ਆਪਣੇ ਆਪ ਵੀ ਉਹ ਅਟੈਕ ਨੂੰ ਰੋਕ ਲੈਂਦਾ, ਉਹ ਕਿਵੇਂ ਰੋਕਦਾ ਜੀ?
ਬਿਲਕੁਲ ਜੀ, ਲੋਕ ਜਿਹੜੇ ਸਾਡੇ ਹੈਗੇ ਨੇ ਆਪਦੀ ਬਾਡੀ ਤੇ ਪਰਮਾਤਮਾ ਤੇ ਯਕੀਨ ਘੱਟ ਕਰਦੇ ਹੈਗੇ, ਡਾਕਟਰਾਂ ਮਗਰ ਜ਼ਿਆਦਾ ਭੱਜਦੇ ਹੈਗੇ ਆ। ਸਾਡੀ ਜਿਹੜੀ ਬਾਡੀ ਬਹੁਤ ਇੰਟੈਲੀਜੈਂਟ ਹੈਗੀ ਆ। ਅਬ ਜਦੋਂ ਵੀ ਹਾਰਟ ਅਟੈਕ ਕਿਸੇ ਨੂੰ ਆਉਂਦਾ, ਕਿਸੇ ਨੂੰ ਹਾਰਟ ਅਟੈਕ ਆਏ ਦਾ ਪਤਾ ਨਹੀਂ ਚੱਲਦਾ, ਤੇ ਉਹ ਕੀ ਹੁੰਦਾ ਕਿ ਜਿਹੜੀ ਅੰਦਰ ਆਪਣੀ ਬਾਡੀ ਹੈਗੀ ਆ ਉਹ ਆਪਣੇ ਆਪ ਬਾਈਪਾਸ ਜਿਹੜਾ ਹੈ ਬਣਾ ਲੈਂਦੀ ਆ। ਇੱਕ ਕੋਲੈਟਰੀ ਆਰਟਰੀਜ਼ ਹੁੰਦੀਆਂ ਜਿੰਦਾ ਬਾਡੀ ਜਦੋਂ ਤੁਹਾਨੂੰ ਹਾਰਟ ਅਟੈਕ ਆਉਣਾ ਹੁੰਦਾ ਜਾਂ ਆ ਗਿਆ ਹੁੰਦਾ, ਉਹਦਾ ਸਵਿਚ ਔਨ ਹੋ ਜਾਂਦਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਬਾਡੀ ਦੇ ਵਿੱਚ ਬਾਈਪਾਸ ਆਪਣੇ ਆਪ ਬਣ ਜਾਂਦਾ।
ਅੱਛਾ ਅੱਛਾ ਡਾਕਟਰ ਸਾਹਿਬ, ਇਸੇ ਕਰਕੇ ਕਈ ਡਾਕਟਰ ਅਸੀਂ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ ਵੀ ਅਬ ਖਤਰਾ ਟਲ ਗਿਆ ਹੈ, ਹਨਾ ਜੀ? ਵੀ ਮਤਲਬ ਜਿਹੜਾ ਹਾਰਟ ਅਟੈਕ ਆਇਆ, ਡਾਕਟਰ ਸਾਹਿਬ ਕਹਿੰਦੇ ਨੇ ਵੀ ਅਗਰ ਕਿਸੇ ਹਸਪੀਟਲ ਕੋਲ ਅਸੀਂ ਜਾਂਦੇ ਵੀ ਇਹਨੂੰ ਹਾਰਟ ਅਟੈਕ ਆਇਆ ਪਰ ਹੁਣ ਬਚ ਗਿਆ ਤੇ ਹੁਣ ਇਹਦਾ ਸਟੰਟ ਪਾ ਦਿੰਦੇ, ਫਿਰ ਸਟੰਟ ਵਾਲਾ ਆਪਸ਼ਨ ਹੋ ਜਾਂਦਾ ਜੀ?
ਫਿਰ ਲੋੜ ਨਹੀਂ ਹੁੰਦੀ। ਜਦੋਂ ਇੱਕ ਵਾਰ ਸਟੇਬਲ ਬਾਡੀ ਹੋ ਜਾਂਦੀ ਹੈ, ਸਮਝ ਲਓ ਬਾਡੀ ਨੇ ਆਪਣਾ ਬਾਈਪਾਸ ਆਪ ਬਣਾ ਲਿਆ ਹੈਗਾ, ਕੋਲੈਟਰੀ ਆਰਟਰੀਜ਼ ਜਿੰਨੀਆਂ ਹੈਗੀਆਂ ਉਹਨਾਂ ਨੇ ਸਵਿਚ ਔਨ ਕਰ ਦਿੱਤਾ ਹੈਗਾ, ਜਿਹੜਾ ਬਲੱਡ ਦੂਸਰੇ ਰਸਤੇ ਤੋਂ ਜਾਣਾ ਸ਼ੁਰੂ ਹੋ ਜਾਂਦਾ ਤੇ ਹਾਰਟ ਅਟੈਕ ਬਿਲਕੁਲ ਨਾਰਮਲ ਹੋ ਜਾਂਦਾ।
ਠੀਕ ਹੈ।
ਪਰ ਫਿਰ ਵੀ ਉਹ ਡਾਕਟਰ ਖਹਿੜਾ ਨਹੀਂ ਛੱਡਦੇ, ਕਹਿੰਦੇ ਵੀ ਇਹਨਾਂ ਨੂੰ ਇੱਕ ਵਾਰੀ ਤੁਸੀਂ ਖਤਰੇ ਤੋਂ ਅੱਜ ਦੁਬਾਰਾ ਅਟੈਕ ਆ ਸਕਦਾ ਜੇ ਉਹ ਕਰਕੇ, ਫਿਰ ਉਹ ਸਟੰਟ ਜਾਂ ਬਾਈਪਾਸ ਸਰਜਰੀ ਕਰ ਦਿੰਦੇ ਆ ਜਿਹਦੀ ਲੋੜ ਨਹੀਂ ਹੁੰਦੀ।
ਹੂੰ। ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਜੀ, ਕਈ ਵਾਰ ਬੰਦਾ ਬ੍ਰੇਨ ਅਟੈਕ ਵੀ ਆ ਜਾਂਦਾ ਹੈ ਜਾਂ ਕਿਡਨੀ ਵੀ ਫੇਲ ਹੋ ਜਾਂਦੀ, ਉਹ ਕਹਿੰਦੇ ਨੇ ਜਿਹਦੇ ਨਸਾਂ ਬਲੌਕ ਹੋ ਗਈਆਂ ਸੀ ਕਿਡਨੀ ਵਾਲੀਆਂ ਜਾਂ ਬ੍ਰੇਨ ਵਾਲੀਆਂ, ਉਹ ਕੀ ਚੀਜ਼ ਹੁੰਦੀ ਹੈ ਜੀ?
ਇਹ ਫਰੂਕੀ ਸਾਹਿਬ ਬਲੌਕੇਜ ਹੀ ਹੈ। ਦੇਖੋ ਬਾਡੀ ਦੇ ਵਿੱਚ ਜਿੱਥੇ ਵੀ ਨਸਾਂ ਬਲੌਕ ਹੋਣਗੀਆਂ, ਜੇ ਕਿਡਨੀ ਦੀਆਂ ਨਸਾਂ ਬਲੌਕ ਹੋ ਜਾਣਗੀਆਂ ਤਾਂ ਕਿਡਨੀ ਫੇਲੀਅਰ ਹੋ ਜਾਂਦੀ।
ਠੀਕ ਹੈ,
ਜੇ ਬ੍ਰੇਨ ਨੂੰ ਜਾਂਦਾ ਬਲੱਡ ਸਾਡਾ ਰੁਕਦਾ, ਜੇ ਉੱਥੇ ਨਸਾਂ ਬਲੌਕ ਹੈ ਤਾਂ ਬ੍ਰੇਨ ਅਟੈਕ ਹੋ ਜਾਂਦਾ ਜੀ। ਹਾਰਟ ਦੇ ਵਿੱਚ ਜੇ ਆਰਟਰੀਜ਼ ਬਲੌਕ ਹੋ ਗਈਆਂ ਤਾਂ ਹਾਰਟ ਅਟੈਕ ਹੋ ਜਾਂਦਾ ਜੀ।
ਠੀਕ ਹੈ,
ਜਿੱਦਾਂ ਪੈਰ ਹੱਥ ਪੈਰ ਸੁੰਨ ਹੁੰਦੇ, ਉੱਥੇ ਵੀ ਨਸਾਂ ਬਲੌਕ ਹੁੰਦੀਆਂ ਜੀ, ਕਿਉਂਕਿ ਨਸਾਂ ਬਲੌਕ ਦੇ ਕਾਰਨ ਹੀ ਜਿੱਧਰ ਬਲੱਡ ਦੀ ਸਪਲਾਈ ਰੁਕਦੀ ਹੈਗੀ ਉੱਥੇ ਅਟੈਕ ਆਉਣਾ ਹੀ ਆਉਣਾ। ਪੈਰਾਲਾਈਜ਼ ਵੀ, ਹਾਰਟ ਅਟੈਕ ਜੋ ਵੀ ਹੈਗਾ ਸਭ ਨਸਾਂ ਬਲੌਕ ਦੇ ਕਾਰਨ ਹੀ ਹੁੰਦਾ।
ਨਸਾਂ ਬਲੌਕ ਕਰਕੇ। ਅੱਛਾ, ਮਤਲਬ ਤੁਹਾਡਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਜਿਹੜੇ ਆਪਣੇ ਆਪ ਵੀ ਜਿਹੜਾ ਰਸਤਾ ਜਿਹੜੀਆਂ ਨਸਾਂ ਹੈਗੀਆਂ ਨੇ ਉਹ ਬਣਾ ਲੈਂਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਖਤਰਾ ਹੁੰਦਾ ਜੀ?
ਬਿਲਕੁਲ ਖਤਰਾ ਹੁੰਦਾ ਜੇ ਜਦੋਂ ਹੁਣ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਹਾਰਟ ਅਟੈਕ ਆ ਕੇ ਹਟ ਗਿਆ, ਮੰਨ ਲਓ ਬਾਡੀ ਸਟੇਬਲ ਹੋ ਗਈ ਹੈ ਜਾਂ ਕਿਸੇ ਨੇ ਕੋਈ ਮੈਡੀਸਨ ਲੈ ਲਈ ਹੈ ਮੌਕੇ ਤੇ, ਤੇ ਉਹ ਜਾਂ ਬਾਡੀ ਨੇ ਆਪਣੀ ਜਿਹੜੀ ਸਟਿੱਪਣੀ ਹੁੰਦੀ ਬਾਡੀ 'ਚ ਖੁਦ ਤਿਆਰ ਕੀਤੀ ਹੁੰਦੀ ਹੈ।
ਹੂੰ ਹੂੰ ਹੂੰ
ਜਿੱਦਾਂ ਆਪਾਂ ਹੁਣ ਗੱਡੀ ਚਲਾ ਰਹੇ ਹਾਂ ਤੇ ਜਦ ਟਾਇਰ ਪੈਂਚਰ ਹੋ ਗਿਆ ਤੇ ਪਿੱਛੋਂ ਸਟਿੱਪਣੀ ਉਤਾਰ ਕੇ ਟਾਇਰ ਬਦਲ ਦਿੰਦੇ, ਗੱਡੀ ਫਿਰ ਚੱਲ ਪੈਂਦੀ ਹੈ ਨਾ, ਉੱਦਾਂ ਹੀ ਆਟੋਮੈਟਿਕ ਜਿਹੜੀ ਕੋਲੈਟਰ ਆਰਟਰੀਜ਼ ਹੁੰਦੀਆਂ ਅੰਦਰ ਜਿਹੜੀਆਂ ਹੋ ਗਈਆਂ, ਉਹ ਨਾਲ ਦੀ ਨਾਲ ਬਾਈਪਾਸ ਜਿਹੜਾ ਹੈ ਰਸਤਾ ਬਣਾ ਕੇ ਤੇ ਬਾਡੀ ਨੂੰ ਚੱਲਦਾ ਕਰ ਦਿੰਦੀਆਂ ਹੈਗੀਆਂ।
ਠੀਕ ਹੈ
ਉਸ ਤੋਂ ਬਾਅਦ ਫਿਰ ਜਿਹੜਾ ਪ੍ਰੋਬਲਮ ਜਿਹੜੀ ਹੈਗੀ ਹੈ, ਜਿਹੜੀ ਆਈ ਆ, ਇਹ ਗਾਂਹ ਨਾ ਆਵੇ, ਉਹਦੇ ਵਾਸਤੇ ਆਪਾਂ ਫਿਰ ਬਿਲਕੁਲ ਜਿਹੜਾ ਹੈਗੀਆਂ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਡਰੋਪਸ ਵਾਲੀ ਮੈਡੀਸਨ ਹੁੰਦੀਆਂ, ਚੈਸਟ ਪੇਨ ਤੋਂ, ਬਲੋਕੇਜ ਤੋਂ ਪੇਸ਼ੈਂਟ ਨੂੰ ਰਿਲੀਫ ਦਵਾਉਂਦੇ ਆ। ਤੁਹਾਡੇ ਜਿਹੜੇ ਕੈਮਰੇ ਤੇ ਲੋਕ ਜਾਂ ਕਿੰਨੇ ਵੀ ਆਪਣੇ ਪੇਸ਼ੈਂਟ ਹੈਗੇ ਜਿਹੜੇ ਆ ਕੇ ਦੱਸਦੇ ਹੈਗੇ ਆ ਵੀ ਸਾਨੂੰ ਬਹੁਤ ਜ਼ਿਆਦਾ ਆਰਾਮ ਹੈਗਾ।
ਜੀ ਜੀ
ਖਾਸ ਕਰਕੇ ਅਸੀਂ ਬਹੁਤ ਸਾਰੇ ਪੇਸ਼ੈਂਟਾਂ ਦਾ ਲੱਖਾਂ ਰੁਪਈਆ ਜਿਹੜਾ ਬਰਬਾਦ ਹੋਣ ਤੋਂ ਬਚਾਇਆ, ਉਹਨਾਂ ਨੂੰ ਠੀਕ ਵੀ ਕੀਤਾ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਹੋਰ ਜਿਹੜੀ ਗੱਲ ਕਹੀ ਹੈ ਕਿ ਜਿਹੜਾ ਸਰੀਰ ਹੈਗਾ ਜਾਂ ਹਾਰਟ ਹੈਗਾ ਉਹ ਆਪਣੇ ਆਪ ਆਪਣੀ ਸਰਜਰੀ ਕਰ ਲੈਂਦਾ, ਆਪਣੇ ਆਪ ਨਵੇਂ ਰਸਤੇ ਜਿਹੜੇ ਖੂਨ ਦੇ ਫਲੋ ਵਾਸਤੇ ਉਹ ਖੋਲ੍ਹ ਲੈਂਦਾ। ਫਿਰ ਜਿਨ੍ਹਾਂ ਨੂੰ ਹਾਰਟ ਅਟੈਕ ਆਉਂਦਾ ਜੀ, ਹੁਣ ਹਾਰਟ ਅਟੈਕ ਨਾਲ ਵੀ ਤਾਂ ਬਹੁਤ ਲੋਕਾਂ ਦੀ ਮੌਤ, ਹਾਂ ਮਤਲਬ ਇੱਕ ਆંકੜਾ ਜਿਹੜਾ ਲੱਖਾਂ ਦੇ ਵਿੱਚ ਹੈ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ ਤੇ ਮੌਤ ਹੋ ਗਈ, ਫਿਰ ਉੱਥੇ ਉਹ ਕਿੱਥੇ ਜਾਂਦੇ ਜਿਹੜੀ ਤੁਸੀਂ ਆਰਟਰੀਜ਼ ਕਹਿੰਦੇ ਹੋ?
ਉਹਦੇ ਵਿੱਚ ਨਾ ਬਾਡੀ ਦੇ ਵਿੱਚ ਫਿਰ ਉਹ ਜਿਹੜਾ ਆਪਣਾ ਮੈਕੈਨਿਜ਼ਮ ਪੂਰਾ ਨਹੀਂ ਕਰ ਪਾਉਂਦੀ ਬਾਡੀ, ਉਹ ਕੁਝ ਦਸ ਤੋਂ ਪੰਦਰਾਂ ਪਰਸੈਂਟ ਲੋਕ ਉਹਦੇ ਵਿੱਚ ਆ ਜਾਂਦੇ ਨੇ ਉਸ ਘੇਰੇ ਦੇ ਵਿੱਚ ਜਿਹਦੇ ਵਿੱਚ ਬਾਡੀ ਆਪਣਾ ਸਵਿਚ ਔਨ ਨਹੀਂ ਕਰਦੀ ਹੈਗੀ, ਉਹ ਮੈਕੈਨਿਜ਼ਮ ਨੂੰ ਨਹੀਂ ਪੂਰਾ ਕਰਦੀ ਹੈਗੀ।
ਠੀਕ ਹੈ।
ਉੱਥੇ ਜਾ ਕੇ ਫਿਰ ਬ੍ਰੇਨ ਸਟ੍ਰੋਕ, ਹਾਰਟ ਅਟੈਕ ਜਿਹੜਾ ਆ ਜਾਂਦਾ ਫਰੂਕੀ ਸਾਹਿਬ। ਅਦਰਵਾਈਜ਼ ਅੱਸੀ ਤੋਂ ਪਚਾਸੀ ਪਰਸੈਂਟ ਲੋਕਾਂ ਨੂੰ ਬਾਡੀ ਆਪਣੇ ਆਪ ਸਵਿਚ ਔਨ ਕਰਕੇ ਬਚਾ ਲੈਂਦੀ।
ਅੱਛਾ, ਮਤਲਬ ਜੇ ਅਸੀਂ ਇਹ ਤੁਹਾਡਾ ਨੁਸਖਾ ਫਾਰਮੂਲਾ ਜਿਹੜਾ ਪਿੱਪਲ ਦੇ ਪੱਤਿਆਂ ਵਾਲਾ ਇਸਤੇਮਾਲ ਕਰਦੇ ਹਾਂ, ਤਾਂ ਜਦੋਂ ਅਟੈਕ ਆਏਗਾ, ਪਰਮਾਤਮਾ ਨਾ ਕਰੇ ਕਦੇ ਕਿਸੇ ਨੂੰ ਅਟੈਕ ਆਵੇ, ਤੇ ਫਿਰ ਜਿਹੜੇ ਇਹ ਪਿੱਪਲ ਦੇ ਪੱਤੇ ਨੇ ਉਹ ਸਵਿਚ ਫਟਾਫਟ ਔਨ ਕਰਾ ਦੇਣਗੇ।
ਬਿਲਕੁਲ ਜੀ, ਇਹਦਾ ਕਾੜਾ ਪੀਣਾ ਚਾਹੀਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਫਿਰ ਇਹਦਾ ਕਾੜਾ ਪੀਣਾ ਵੀ ਚਾਹੀਦਾ। ਵੈਸੇ ਕੋਈ ਹਫ਼ਤੇ ਬਾਅਦ ਪੀਵੇ ਤਾਂ ਵੀ ਬਾਡੀ ਨੂੰ ਕਾਫੀ ਸਾਰਾ ਰਿਲੀਫ ਇਹਨਾਂ ਜਿਹੜੀਆਂ ਹੈਗੀਆਂ ਆਉਣ ਵਾਲੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਬਚਾਉਂਦਾ ਹੈਗਾ।
ਠੀਕ ਹੈ,
ਬਾਕੀ ਉਸ ਤੋਂ ਅੱਗੇ ਜਦੋਂ ਪੇਸ਼ੈਂਟ ਕਾਫੀ ਲੰਮੇ ਸਮੇਂ ਤੋਂ ਕੋਈ ਮੈਡੀਸਨ ਖਾ ਰਿਹਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਦਰਦ ਜਿਹੜੀ ਰੋਕੀ ਨਹੀਂ ਰਹੀ, ਫਰੂਕੀ ਸਾਹਿਬ ਇਹ ਵੀ ਹੁੰਦਾ, ਨੁਸਖੇ ਅਸੀਂ ਯੂਜ਼ ਕਰ ਲੈਂਦੇ ਫਿਰ ਵੀ ਦਰਦ ਜਿਹੜੀ ਸਾਡੀ ਨਹੀਂ ਰੋਕ ਰਹੀ ਹੁੰਦੀ ਗੀ, ਬਲੋਕੇਜ ਠੀਕ ਨਹੀਂ ਹੋ ਰਹੀ, ਸਾਹ ਚੜਨੋਂ ਸਾਨੂੰ ਨਹੀਂ ਹਟ ਰਿਹਾ, ਤੇ ਸਾਡੀ ਇਹ ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਕਿੱਟ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਇਹ ਮੰਨੀ ਪਰਮੰਨੀ ਕਿੱਟ ਹੈ ਇਸ ਵਕਤ।
ਠੀਕ ਹੈ, ਹਾਂਜੀ ਜੀ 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 ਜੀ, ਠੀਕ ਹੈ
ਜੇ ਅਸੀਂ ਤਿੰਨ ਸਾਲ ਤੋਂ ਇਹ ਪੇਸ਼ੈਂਟ ਤੇ ਯੂਜ਼ ਕਰ ਰਹੇ ਹੈਗੇ, ਜਿੱਦਾਂ ਜਿੱਦਾਂ ਯੂਜ਼ ਕਰ ਰਹੇ ਪੂਰੇ ਇੰਡੀਆ ਦੇ ਵਿੱਚ ਜਾਂ ਫੋਰਨ ਕੰਟਰੀਆਂ ਦੇ ਵਿੱਚ ਜਾਰੀ ਇਹਦੀ ਫਰੂਕੀ ਸਾਹਿਬ ਬਹੁਤ ਜ਼ਿਆਦਾ ਵੱਡੇ ਵੱਡੇ ਜਿਹੜੀਆਂ ਕੰਪਨੀਆਂ ਬਣਾ ਰਹੀਆਂ ਮੈਡੀਸਨ ਹਾਰਟ ਦੀ, ਉਹਨੂੰ ਇਹਨੇ ਫੇਲ ਕਰਕੇ ਰੱਖ ਦਿੱਤਾ। ਜਿਹੜੀ ਮੈਡੀਸਨ ਇਹਦੇ ਵਿੱਚ ਅਸੀਂ ਪਾਈ ਹੈਗੀ ਇੰਨੀ ਪਾਵਰਫੁੱਲ, ਵੀਹ ਦਿਨ ਦੇ ਵਿੱਚ ਵਿੱਚ ਫਰੂਕੀ ਸਾਹਿਬ ਪੂਰੀ ਤਰ੍ਹਾਂ ਦਾ ਰਿਲੀਫ ਦਵਾਉਂਦੀ ਹੈ। ਜੇ ਕਿਸੇ ਨੂੰ ਚੈਸਟ ਪੇਨ ਹੋ ਰਿਹਾ, ਸਾਹ ਚੜ੍ਹ ਰਿਹਾ, ਕਿਸੇ ਨੂੰ ਹਾਰਟ ਬਲੋਕੇਜ ਹੈਗੀ ਹੈ, ਨਸਾਂ ਦੀ ਬਲੋਕੇਜ ਬਿਲਕੁਲ ਦੂਰ ਕਰਦੀ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਪਿੱਪਲੀ ਅਰਕ ਵੀ ਰੱਖਿਆ ਹੋਇਆ ਜੀ, ਇਹ ਪਿੱਪਲੀ ਅਰਕ ਕੀ ਕਰੂਗਾ ਜੀ?
ਇਹ ਪਿਪਲੀ ਅਰਕ ਹੁੰਦਾ ਜੀ, ਬਲੋਕੇਜ ਫਰੂਕੀ ਸਾਹਿਬ ਖੋਲਦਾ, ਪੂਰੀ ਬਾਡੀ ਦੀ ਬਲੋਕੇਜ ਖੋਲੂਗਾ।
ਹੂੰ,
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਹਾਰਟ ਦੀਆਂ ਆਰਟਰੀਜ਼ ਜਿੰਨੀਆਂ ਹੈਗੀਆਂ ਉਹਨੂੰ ਇਹਨੇ ਜਿੱਦਾਂ ਇਹਦੇ ਇਸ ਤਰ੍ਹਾਂ ਅਸੀਂ ਤੀਹ ਐਮ ਐਲ ਚ ਪਾ ਕੇ ਦਿੰਦੇ ਹੈਗੇ ਪੇਸ਼ੈਂਟ ਨੂੰ, ਤੇ ਵੀਹ ਵੀਹ ਡ੍ਰੌਪ ਇਹਦੇ ਲੈਣੇ ਹੁੰਦੇ ਪਾਣੀ ਚ ਪਾ ਕੇ।
ਠੀਕ ਹੈ, ਪਿੱਪਲੀ ਅਰਕ ਦੇ,
ਹਾਂਜੀ, ਪਿੱਪਲੀ ਚ ਪਾ ਕੇ ਇੱਥੇ ਦੇਖੋ ਇਸ ਤਰ੍ਹਾਂ ਅਸੀਂ ਵੈਸੇ ਤਾਂ ਤੁਹਾਨੂੰ ਪੇਸ਼ੈਂਟ ਵੀ ਸਾਡੇ ਦੱਸ ਦਿੰਦੇ ਹੈਗੇ ਆ, ਥੋੜ੍ਹਾ ਜਿਹਾ ਪਾਣੀ ਲੈ ਲੈਣਾ ਹੈਗਾ ਤੇ ਇਹਨੂੰ ਇਸ ਤਰ੍ਹਾਂ ਜਿੱਦਾਂ ਦੇਖੋ ਵੀਹ ਡ੍ਰੌਪ ਇਹਦੇ ਪਾਉਣੇ ਪਿੱਪਲੀ ਅਰਕ ਦੇ।
ਠੀਕ ਹੈ,
ਹਾਂਜੀ, ਬਹੁਤ ਜ਼ਿਆਦਾ ਜਿਹੜਾ ਸ਼ਕਤੀਸ਼ਾਲੀ ਅਰਕ ਹੈਗਾ, ਇੱਕ ਇੱਕ ਗਰਮੀ ਨਹੀਂ ਕਰਦਾ ਬਾਡੀ ਦੇ ਵਿੱਚ ਜਿੰਨੀ ਵੀ ਅੰਦਰ।
ਠੀਕ ਹੈ,
ਹੁਣ ਕੁਝ ਮੈਡੀਸਨ ਆਪਾਂ ਖਾ ਲੈਂਦੇ ਬਲੋਕੇਜ ਦੀ, ਪਰ ਉਹ ਗਰਮੀ ਕਰ ਜਾਂਦੀ ਹੈ, ਪੇਸ਼ੈਂਟ ਨੂੰ ਭੁੱਖ ਲੱਗਣੋਂ ਹਟ ਜਾਂਦੀ ਹੈ, ਕਬਜ਼ ਹੋ ਜਾਂਦੀ ਹੈ, ਕਿਸੇ ਤਰ੍ਹਾਂ ਸਿਰ ਚਕਰਾਉਣ ਲੱਗ ਜਾਂਦਾ, ਉਹ ਇਹ ਉਸ ਚੀਜ਼ ਨੂੰ ਇਹ ਦੂਰ ਕਰੂਗਾ, ਕਿਉਂਕਿ ਠੰਡਾ ਹੁੰਦਾ, ਗਰਮ ਨਹੀਂ ਹੁੰਦਾ।
ਹਾਂਜੀ, ਕਬਜ਼ ਹੋ ਜਾਂਦੀ ਜੀ।
ਨਾਲ ਦੀ ਨਾਲ ਬਾਡੀ 'ਚ ਪਤਾ ਨਹੀਂ ਲੱਗਣਾ ਜਦੋਂ ਆਪਣੀ ਬਲੋਕੇਜ ਨੇ ਦੂਰ ਕਰ ਦੇਣੀ ਹੈਗੀ ਹੈ।
ਅੱਛਾ, ਮਤਲਬ ਐਮਰਜੈਂਸੀ ਹਾਲਾਤਾਂ ਦੇ ਵਿੱਚ ਅਗਰ ਇਹਨੂੰ ਲਿਆ ਜਾ ਸਕਦਾ ਜੀ?
ਐਮਰਜੈਂਸੀ ਹਾਲਾਤਾਂ ਦੇ ਵਿੱਚ ਫਰੂਕੀ ਸਾਹਿਬ ਇਹ ਜਿੱਦਾਂ ਸਾਹ ਚੜਨੋਂ ਬਲੋਕੇਜ ਨੂੰ ਠੀਕ ਕਰਦਾ ਹੈਗਾ, ਜਿੱਦਾਂ ਵੀਹ ਦਿਨ ਦੀ ਕਿੱਟ ਦੇ ਵਿੱਚ ਅਸੀਂ ਪਾ ਕੇ ਦਿੰਨੇ ਇਹਨੂੰ।
ਠੀਕ ਹੈ,
ਪਰ ਜਿਹੜਾ ਐਮਰਜੈਂਸੀ ਟਰੀਟਮੈਂਟ ਹੈਗਾ ਨਾ, ਉਹ ਸਾਡਾ ਇਹ ਆ, ਦੇਖੋ, ਪੇਸ਼ੈਂਟ ਕਈ ਕਹਿੰਦੇ ਸਾਨੂੰ ਤਾਂ ਹੁਣੇ ਰਿਲੀਫ ਚਾਹੀਦਾ ਜੀ, ਪਰ ਆਹ ਜਿਹੜਾ ਸਾਡੀ ਮੈਡੀਸਨ ਹੈਗੀ ਹੈ ਬਹੁਤ ਪਾਵਰਫੁੱਲ ਹੁੰਦੀ ਸੀ। ਫਿਰ ਦੋ ਤੋਂ ਤਿੰਨ ਡ੍ਰੌਪ ਜਦੋਂ ਜੀਭ ਤੇ ਪਾ ਦਿੰਦੇ ਆ, ਪੇਸ਼ੈਂਟ ਪੰਜ ਸੱਤ ਮਿੰਟ ਦੇ ਵਿੱਚ ਹੀ ਜਿਹੜਾ ਸਟੇਬਲ ਹੋ ਜਾਂਦਾ। ਸੋਰਬੀਟਰੇਟ ਦੀ ਤਰ੍ਹਾਂ ਕੰਮ ਕਰਦੀ ਹੈ ਸਾਡੀ ਮੈਡੀਸਨ। ਹਾਂਜੀ, ਕਿਉਂਕਿ ਸੋਰਬੀਟਰੇਟ ਦਾ ਸਾਈਡ ਇਫੈਕਟ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਕਿਆ ਬਾਤ ਹੈ,
ਤੁਸੀਂ ਲੈ ਜਾਓ ਇਹ ਡ੍ਰੌਪਰ, ਅਜ਼ਮਾ ਕੇ ਦੇਖ ਲਿਓ। ਕਿਸੇ ਦੇ ਬਾਡੀ ਵਿੱਚ ਦਰਦ, ਚੈਸਟ ਪੇਨ ਹੋ ਰਿਹਾ ਬਲੌਕੇਜ ਦੇ ਕਾਰਨ, ਤਿੰਨ ਬੂੰਦਾਂ ਜੀਭ ਤੇ ਪਾ ਦਿਓ, ਪੰਜ ਮਿੰਟ 'ਚ ਪੇਸ਼ੈਂਟ ਕਹੂਗਾ ਹਾਂ ਮੈਂ ਠੀਕ ਹਾਂ, ਬਿਲਕੁਲ ਠੀਕ ਹੋ, ਬਿਲਕੁਲ ਠੀਕ ਹੁੰਦਾ ਜੀ।
ਅੱਛਾ, ਹੁੰਦੇ ਵੀ ਨੇ ਠੀਕ ਡਾਕਟਰ ਸਾਹਿਬ?
ਫਰੂਕੀ ਸਾਹਿਬ, ਤੁਸੀਂ ਅੱਜ ਹੀ ਹੁਣ ਅੱਜ ਆਏ ਹੋ, ਤੁਸੀਂ ਬਾਹਰ ਜਾ ਕੇ ਦੂਜਾ ਹੈਗਾ ਮਰੀਜ਼ਾਂ ਨੂੰ ਪੁੱਛੋ, ਕਿਉਂਕਿ ਡਾਕਟਰ ਤਾਂ ਸਾਰੇ ਹੀ ਕਹਿ ਰਹੇ ਜੀ, ਸਾਰੇ ਹੀ ਕਹਿ ਰਹੇ ਜੀ ਸਾਡੇ ਕੋਲ ਬਹੁਤ ਇਲਾਜ ਹੈ ਜੀ, ਬਹੁਤ ਜ਼ਿਆਦਾ ਵਧੀਆ ਇਲਾਜ ਹੈ, ਪਰ ਤੁਸੀਂ ਲੋਕਾਂ ਨੂੰ ਪੁੱਛੋਗੇ, ਲੋਕ ਤੁਹਾਨੂੰ ਆਪਣੇ ਆਪ ਦੱਸਣਗੇ ਜੀ ਕਿੱਦਾਂ ਕਿੱਦਾਂ ਫਰਕ ਹੋਇਆ। ਹਾਂਜੀ, ਬਿਲਕੁਲ ਬਿਲਕੁਲ।
ਕਿਆ ਬਾਤ ਹੈ, ਕਿਆ ਬਾਤ।
ਜਿਹੜੇ ਪੇਸ਼ੈਂਟ ਜਿੱਦਾਂ ਤੁਰ ਨਹੀਂ ਸਕਦੇ, ਸਾਹ ਚੜ ਰਿਹਾ ਸੀ, ਚੈਸਟ ਪੇਨ ਹੋ ਰਹੀ ਸੀ, ਜਾਂ ਜਾਂ ਬਾਥਰੂਮ ਤੋਂ ਅੰਦਰ ਜਾਂਦੇ ਬੈੱਡ ਦੇ ਉੱਪਰ ਡਿੱਗ ਪੈਂਦੇ ਸੀ, ਮੰਜੇ ਦੇ ਉੱਪਰ ਡਿੱਗ ਪੈਂਦੇ ਸੀ, ਇੰਨਾ ਦਰਦ ਹੁੰਦਾ ਸੀ, ਅਸੀਂ ਤੋਰਨ ਲਾਤੇ ਦਸ ਦਸ ਕਿਲੋਮੀਟਰ ਦੀ ਸੈਰ ਕਰਦੇ ਫਰੂਕੀ, ਦਸ ਦਸ ਕਿਲੋਮੀਟਰ ਦੀ ਸੈਰ ਕਰਦੇ, ਜਿਹੜੇ ਲੋਕਾਂ ਤੋਂ ਦੋ ਕਦਮ ਤੁਰਿਆ ਨਹੀਂ ਸੀ ਜਾਂਦਾ।
ਕਿੰਨਾ ਜੀ?
ਤੁਸੀਂ ਆਪਣੇ ਆਪ ਲੋਕਾਂ ਨੂੰ ਪੁੱਛੋ ਇਹਨਾਂ ਨੁਸਖਿਆਂ ਫਾਰਮੂਲੇ ਨਾਲ, ਤੁਸੀਂ ਪੁੱਛੋਗੇ ਤੁਹਾਨੂੰ ਲੋਕ ਦੱਸਣਗੇ ਜੀ ਕਿੱਦਾਂ ਕਿੱਦਾਂ ਜੀ।
ਇਹਨਾਂ ਨੁਸਖੇ ਫਾਰਮੂਲੇ ਨਾਲ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਹੁਣ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਇਸ ਵੇਲੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਪਰ ਇਸ ਤੋਂ ਬਾਅਦ ਅਸੀਂ ਸਮਝਾਂਗੇ ਇਹ ਨੁਸਖਾ, ਸਾਨੂੰ ਫਾਰਮੂਲਾ ਜ਼ਰੂਰ ਦੱਸ ਦਿਓ ਡਾਕਟਰ ਸਾਹਿਬ, ਇਹ ਕਿਵੇਂ ਬਣਨਾ ਹੈ?
ਹਾਂਜੀ ਹਾਂਜੀ। ਇਹਦਾ ਜਿੱਦਾਂ ਨਾ ਪਿੱਪਲ ਦੇ ਦਸ ਕੁ ਪੱਤੇ ਲੈ ਲੈਣੇ, ਇਦਾਂ ਕੂਲੇ ਕੂਲੇ ਪੱਤੇ ਲੈਣੇ ਹੈਗੇ ਆ।
ਜੀ ਠੀਕ ਹੈ, ਕਰੁੰਬਲਾ ਜਿਹਨੂੰ ਕਹਿ ਦਈਏ।
ਹਾਂ, ਕਰੋਂਬਲਾ ਤੋੜ ਕੇ ਇਦਾਂ ਦਾ ਸਾਫ ਸਾਫ ਪੱਤੇ, ਦਸ ਪੱਤੇ ਲੈ ਕੇ ਨਾ ਫਰੂਕੀ ਸਾਹਿਬ ਇਹਦੇ ਸਾਫ ਸਾਫ, ਜਿੱਦਾਂ ਹੋਰ ਤੋੜ ਲੈਣੇ ਆਪਾਂ, ਸਾਫ ਦਸ ਪੱਤੇ ਲੈ ਕੇ ਇਹਨੂੰ ਕੁੱਟ ਲਓ, ਕੁੱਟ ਕੇ ਇਹਨੂੰ ਦਰੜ ਫੜ ਕਰਕੇ ਤੇ ਦੋ ਗਲਾਸ ਫਰੂਕੀ ਸਾਹਿਬ ਪਾਣੀ ਪਾ ਲਓ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਅੱਧਾ ਰਹਿ ਜਾਵੇ, ਪੌਣਾ ਕੁ ਗਲਾਸ ਰਹਿ ਜਾਵੇ ਦੋ ਗਲਾਸਾਂ ਦਾ, ਉਹਨੂੰ ਫਿਰ ਸਿਪ ਸਿਪ ਕਰਕੇ ਪੀ ਲੈਣਾ ਹੈਗਾ। ਦੇਖੋ ਇੰਨਾ ਕੁ ਰਹਿ ਗਿਆ ਹੈਗਾ, ਤੇ ਇਹਨੂੰ ਪੱਚੀ ਤੋਂ ਤੀਹ ਮਿੰਟ ਉਬਾਲਣਾ।
ਠੀਕ ਹੈ,
ਜਦੋਂ ਅੱਧਾ ਪਾਣੀ ਰਹਿ ਗਿਆ, ਬਸ ਇੰਨਾ ਕੁ ਪਾਣੀ ਲੈਣਾ ਸੁਬਾਹ ਖਾਲੀ ਪੇਟ, ਡੇਲੀ ਲੈਣਾ ਹੈਗਾ।
ਕਿਆ ਬਾਤ।
ਅੱਠ ਤੋਂ ਦਸ ਦਿਨ ਦੇ ਵਿੱਚ ਇਹ ਵੀ ਕਾਫੀ ਰਿਲੀਫ ਦਵਾਊਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਹੁਣ ਜਿਹੜੇ ਲੋਕ ਹੈਗੇ ਨੇ, ਜਿਹੜੇ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦਾਅਵਾ ਕੀਤਾ ਹੈ ਕਿ ਇੱਥੇ ਉਹ ਲੋਕ ਕੰਜੈਸ਼ਨ ਵਾਲੇ ਆਉਂਦੇ ਨੇ, ਹਾਰਟ ਜਿਨ੍ਹਾਂ ਨੂੰ ਸਾਹ ਚੜ੍ਹਦਾ, ਕਿ ਜਦੋਂ ਉਹ ਦੋ ਕਦਮ ਵੀ ਤੁਰਦੇ ਸੀ ਤਾਂ ਆ ਕੇ ਮੰਜੇ ਤੇ ਡਿੱਗ ਪੈਂਦੇ ਸੀ, ਤੇ ਹੁਣ ਉਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਉਹਨਾਂ ਨੇ ਚੱਲਣ ਲਾਤਾ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤ ਆ, ਕੀ ਕੀ ਪਰੇਸ਼ਾਨੀ ਆ ਉਹ ਇੱਥੇ ਲੈ ਕੇ ਆਈ ਸੀ, ਤੇ ਹੁਣ ਡਾਕਟਰ ਸ਼ਰਮਾ ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਰਿਲੀਫ ਹੈ। ਸਾਡੇ ਨਾਲ ਬਾਪੂ ਜੀ ਨੇ, ਬਾਪੂ ਜੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸ਼ਾਮ ਸਿੰਘ, ਕੋਟ ਮੁਹੰਮਦ ਖਾਂ ਤੋਂ।
ਅੱਛਾ, ਕਿੱਥੋਂ ਆਏ ਹੋ? ਅੱਛਾ, ਕੋਟ ਮੁਹੰਮਦ ਖਾਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਕੋਲ ਮੈਂ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ।
ਸੀ ਸੀ ਲਾਤਾ ਤੁਸੀਂ, ਹੁਣ ਨਹੀਂ ਹੈ
ਹਾਂ, ਬਹੁਤ ਜ਼ਿਆਦਾ। ਹਾਂਜੀ, ਹਾਂ ਹਾਂ, ਨਹੀਂ, ਹੁਣ ਤਾਂ ਬਿਲਕੁਲ ਠੀਕ ਆ।
ਤੇ ਫਿਰ ਹੁਣ ਇੱਥੇ ਕਿਉਂ ਆਏ ਹੋ?
ਦਵਾਈ ਲੈਣਾ ਇੱਕ, ਮੈਂ ਕਿਹਾ ਵੀ ਇੱਕ ਵਾਰ ਹੋਰ ਖਾ ਲਈਏ ਦਵਾਈ ਲਗਾਤਾਰ ਤੇ ਹਾਂ, ਇਹ ਤਿੰਨ ਮਹੀਨੇ ਕਿਹਾ ਸੀ।
ਅੱਛਾ, ਕਿੰਨੇ ਟਾਈਮ ਕਿਹਾ ਸੀ ਡਾਕਟਰ ਸਾਹਿਬ ਨੇ? ਕੀ ਪ੍ਰੋਬਲਮ, ਮਤਲਬ ਸ਼ੁਰੂਆਤ ਕਿਵੇਂ ਹੋਈ ਸੀ ਤੁਹਾਡੀ?
ਬਹੁਤ ਜ਼ਿਆਦਾ ਗਲੇ 'ਚ ਰੇਸ਼ਾ ਡਿੱਗਦਾ ਸੀ, ਬਹੁਤ ਜ਼ਿਆਦਾ ਅਮ, ਸਾਹ ਦੀ ਪ੍ਰੋਬਲਮ ਸੀ, ਬਹੁ- ਬਹੁਤ ਜ਼ਿਆਦਾ, ਮਤਲਬ ਬਾਥਰੂਮ ਜਾਣਾ ਤੇ ਆਉਂਦੇ ਮੰਜੇ 'ਤੇ ਡਿੱਗ ਪੈਣਾ, ਇੰਨਾ ਜ਼ਿਆਦਾ ਮਤਲਬ ਇਹ ਸੀਗਾ ਮੈਨੂੰ ਪ੍ਰੋਬਲਮ ਕਿ ਬੋਲਿਆ ਵੀ ਨਹੀਂ ਸੀ ਜਾਂਦਾ, ਗੱਲ ਵੀ ਨਹੀਂ ਸੀ ਹੁੰਦੀ ਕਿਸੇ ਨਾਲ,
ਅੱਛਾ ਜੀ, ਨਹੀਂ ਮਤਲਬ ਸਾਹ ਇੰਨਾ ਜ਼ਿਆਦਾ ਚੜ੍ਹਦਾ ਸੀ।
ਇੰਨਾ ਜ਼ਿਆਦਾ ਚੜ੍ਹਦਾ ਸੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਇਹ ਬਹੁਤ ਪੰਜ ਛੇ ਸਾਲ ਦੀ, ਸੱਤ ਸਾਲ ਦੀ ਸੀ।
ਅੱਛਾ, ਫਿਰ ਦਿਖਾਇਆ ਕਰਿਆ ਨਹੀਂ ਕਿਤੇ ਤੁਸੀਂ?
ਨਹੀਂ, ਕਿਸੇ ਤੋਂ ਦਵਾਈ ਲਈ ਸੀ ਸਿਰਫ ਨਾ ਜੀ।
ਅੱਛਾ, ਦਵਾਈ ਲਈ ਨਹੀਂ ਪੰਜ ਛੇ ਸਾਲ?
ਉਦੋਂ ਮੈਂ ਮੈਡੀਕਲ ਤੋਂ ਦੂਜੀ ਦਵਾ- ਦਵਾਈ ਲੈ ਲੈਣੀ ਡਾਕਟਰਾਂ ਤੋਂ, ਪੇਂਡੂ ਡਾਕਟਰਾਂ ਤੋਂ ਲੈ ਕੇ ਖਾ ਛੱਡਣੀ, ਟੀਕੇ ਲਵਾ ਛੱਡਣੇ।
ਅੱਛਾ
ਇਹਨਾਂ ਦੀ ਫਿਰ ਮੈਂ ਵੇਖੀ ਐਡ ਤੇ ਫਿਰ ਇਹਨਾਂ ਕੋਲੇ ਆ ਗਏ।
ਅੱਛਾ, ਤੇ ਹੁਣ
ਇਹ ਇੱਕ ਹਾਰਟ ਦੀ ਵੀ ਨਾਲ ਸੀ ਮੈਨੂੰ ਇੱਕ।
ਹਾਰਟ ਦੀ ਕੀ ਪ੍ਰੋਬਲਮ ਹੋਈ ਸੀ?
ਹਾਰਟ ਦੀ ਵੀ ਮੇਰੇ ਉਹ ਤਾਂ ਸਟੰਟ ਪਾਏ ਸੀ, ਯਾਨੀ ਮੈਨੂੰ ਹਾਰਟ ਤੋਂ ਵੀ ਕਰਕੇ ਸਾਹ ਜ਼ਿਆਦਾ ਚੜ੍ਹਦਾ ਸੀ,
ਨਹੀਂ, ਸਟੰਟ ਤਾਂ ਪਾਤੇ ਸੀ, ਫਿਰ ਵੀ ਸਾਹ ਚੜ੍ਹਦਾ ਸੀ?
ਫਿਰ ਵੀ ਸਾਹ ਚੜ੍ਹਦਾ ਸੀ।
ਵੀ ਫਿਰ ਡਾਕਟਰਾਂ ਨੂੰ ਪੁੱਛਿਆ ਨਹੀਂ ਵੀ ਸਟੰਟ ਕਾਹਦੇ ਪਾਤੇ?
ਅਤੇ ਇੱਕ ਮੈਨੂੰ ਕਬਜ਼ ਦੀ ਬਹੁਤ ਸਮੱਸਿਆ ਸੀ, ਕਬਜ਼ ਬਹੁਤ ਪੁਰਾਣੀ ਸੀ।
ਉਹ ਜੀ ਬਿਮਾਰੀਆਂ ਖਾਸੀ ਇੱਕ ਇੱਕ ਕਰਕੇ ਖਾਸੀਆਂ ਗਿਣਾਤੀਆਂ ਤੁਸੀਂ।
ਅਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਅੱਛਾ, ਤੇ ਕਬਜ਼ ਠੀਕ ਆ ਹੁਣ?
ਹਾਂ, ਕਬਜ਼ ਵੀ ਠੀਕ ਆ, ਹੁਣ ਤੁਰਿਆ ਫਿਰਦਾ, ਵਧੀਆ ਤੁਰਿਆ ਫਿਰਦਾ, ਅੱਗੇ ਤੁਰਿਆ ਨਹੀਂ ਜਾਂਦਾ।
ਅੱਛਾ, ਮਤਲਬ ਤੁਸੀਂ ਜਦੋਂ ਟਾਇਲਟ ਜਾਂ ਪਿਸ਼ਾਬ ਕਰਕੇ ਤੁਸੀਂ ਆਉਣਾ ਤੇ ਤੁਹਾਨੂੰ ਸਾਹ ਇੰਨਾ ਚੜ ਜਾਂਦਾ ਸੀ?
ਹਾਂ, ਮੰਜੇ 'ਤੇ ਸਾਡੇ ਤੇ ਮੰਜੇ 'ਤੇ ਡਿੱਗ ਪੈਣਾ, ਬਾਅਦ 'ਚ ਡਾਕਟਰ ਨੂੰ ਸੱਦ ਕੇ ਟੀਕੇ ਲਾਉਣੇ ਬਾਅਦ 'ਚ।
ਓਏ ਹੋਏ, ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇੰਨੀ ਇੰਨੀ ਸਮੱਸਿਆ ਸੀ।
ਤੇ ਫਿਰ ਤੁਹਾਨੂੰ ਕਿੰਨੇ ਕੁ ਟਾਈਮ ਬਾਅਦ ਫਰਕ ਪੈਣਾ ਸ਼ੁਰੂ ਹੋਇਆ? ਕੀ ਦਿੱਤਾ ਸੀ ਇਹਨਾਂ ਨੇ ਇਸ ਤਰ੍ਹਾਂ ਦਾ, ਤੁਹਾਨੂੰ ਕੀ ਦਿੱਤਾ?
ਅਤੇ ਸੀ ਇਹਨਾਂ ਨੇ ਮੈਨੂੰ ਦੱਸ ਸੀ ਇਸ ਚੀਜ਼ ਪੀਣ ਵਾਸਤੇ ਵੀਹ ਬੂੰਦਾਂ ਵੀ ਆਹ ਪੀਆ ਕਰੋ, ਕੁਛ ਹਾਰਟ ਦੀ ਸੀ, ਕੋਈ ਕਬਜ਼ ਦੀ ਸੀ, ਸਾਰੀਆਂ ਮੈਂ ਪੀਂਦਾ ਰਿਹਾ ਮੈਂ ਅਤੇ ਮੈਨੂੰ ਠੀਕ ਹੋਣਾ ਸ਼ੁਰੂ ਹੋ ਗਿਆ।
ਅੱਛਾ ਅੱਛਾ ਜੀ,
ਵੀ ਇੱਕ ਪਹਿਲੀ ਵਾਰ ਤੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਦਵਾਈਆਂ।
ਪਹਿਲੀ ਵਾਰ ਤੋਂ?
ਹਾਂਜੀ ਹਾਂ, ਜਦੋਂ ਪਹਿਲੀ ਵਾਰ ਦਵਾਈ ਲੈ ਕੇ ਗਿਆ ਉਦੋਂ ਤੋਂ ਸ਼ੁਰੂ ਹੋ ਗਿਆ ਠੀਕ ਹੋਣਾ।
ਅੱਛਾ, ਕਿੰਨੇ ਦਿਨਾਂ ਬਾਅਦ ਤੁਹਾਨੂੰ ਲੱਗਿਆ ਕਿ ਵੀ ਹੁਣ ਤੇ ਖਾਸਾ ਫਰਕ ਪੈ ਗਿਆ ਸ਼ਾਮ ਸਿਆ?
ਹਾਂ ਵੀਹ ਹਾਂ ਵੀਹ ਵੀਹ ਦਿਨ ਮੈਂ ਯਾਨੀ ਦਵਾਈ ਪੀ ਲਈ ਅਤੇ ਦੂ ਦੂਜੀ ਵਾਰ ਲੈਣ ਆਇਆ ਤਾਂ ਉਦੋਂ ਮੈਂ ਵਧੀਆ ਠੀਕ ਸੀ।
ਮਤਲਬ ਨੌ ਬਰ ਨੌ ਸੀ।
ਹਾਂਜੀ।
ਨਹੀਂ, ਪਰ ਜਦੋਂ ਤੁਸੀਂ ਇੱਥੇ ਬੂੰਦਾ ਲੈ ਕੇ ਗਏ ਹੋਵੋਗੇ, ਘਰਦਿਆਂ ਨੇ ਕਿਹਾ ਨਹੀਂ ਵੀ ਇਹ ਕੀ ਤਾਂ ਪਾਣੀ ਜਿਹਾ ਚੱਕ ਲਿਆ ਬਾਪੂ ਜੀ ਤੁਸੀਂ?
ਨਹੀਂ ਨਹੀਂ, ਉਹਨਾਂ ਉਹਨਾਂ ਨੂੰ ਪਤਾ ਸੀ, ਉਹਨਾਂ ਦੀ ਸਲਾਹ ਨਹੀਂ ਆਇਆ ਸੀ।
ਅੱਛਾ, ਉਹਨਾਂ ਦੀ ਸਲਾਹ ਨਾਲ ਹੀ ਆਏ ਸੀ।
ਹਾਂ, ਮੁੰਡਿਆਂ ਦੀ ਸਲਾਹ ਨਾਲ ਆਇਆ ਸੀ, ਮੁੰਡੇ ਆਪ ਛੱਡ ਕੇ ਗਏ ਸੀ ਮੈਨੂੰ।
ਅੱਛਾ ਅੱਛਾ ਅੱਛਾ, ਜੇ ਬਾਪੂ ਜੀ ਤੁਸੀਂ ਇੱਥੇ ਨਾ ਆਉਂਦੇ, ਸ਼ਰਮਾ ਜੀ ਨਾਲ ਨਾ ਸੰਪਰਕ ਕਰਦੇ, ਬੂੰਦਾਂ ਜਿਹਨੂੰ ਡਾਕਟਰ ਸਾਹਿਬ ਕਹਿੰਦੇ ਨੇ ਵੀ ਅੰਮ੍ਰਿਤ ਹੈਗੀ ਹੈ, ਜੇ ਉਹ ਨਾ ਲੈਂਦੇ, ਅੱਜ ਇਸ ਵੇਲੇ ਕੀ ਹਾਲਾਤ ਹੁੰਦੇ?
ਬਹੁਤ ਫਿਰ ਤਾਂ ਮੇਰਾ ਮਰਨ ਵਾਲਾ ਹੀ ਹੋ ਜਾਣਾ ਕੰਮ। ਹਾਂ, ਬਹੁਤ ਬੁਰਾ ਹਾਲ ਸੀ।
ਜੀ ਜੀ ਜੀ।
ਹਾਂਜੀ,
ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ? ਤੁਹਾਨੂੰ ਹਾਰਟ ਦੀ ਵੀ ਪ੍ਰੋਬਲਮ ਸੀ, ਕਬਜ਼ ਵੀ ਸੀ, ਸਾਹ ਵੀ ਚੜ੍ਹਦਾ ਸੀ ਤੁਹਾਨੂੰ, ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ?
ਮੈਂ ਮੈਂ ਤਾਂ ਇਹਨਾਂ ਨੂੰ ਉਹਨਾਂ ਨੂੰ ਇਹੀ ਕਹੂੰਗਾ, ਮੈਸੇਜ ਦਊਂਗਾ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਆਓ, ਜਿਹੜੇ ਜਿਹਨੂੰ ਕਿਸੇ ਤਰ੍ਹਾਂ ਦਾ ਵੀ ਰੋਗ, ਕਿਸੇ ਤਰ੍ਹਾਂ ਦਾ ਵੀ ਰੋਗ ਆ, ਇੱਥੇ ਸਭ ਕੁਝ ਠੀਕ ਹੁੰਦੇ, ਰੋਗ ਠੀਕ ਹੁੰਦੇ ਆ।
ਠੀਕ ਹੈ, ਠੀਕ ਹੁੰਦਾ।
ਹਾਂਜੀ, ਆਓ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸ਼ਾਮ ਸਿੰਘ ਜੀ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਰਾਜਵੀਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਲੋਹੀਆਂ ਤੋਂ।
ਲੋਹੀਆਂ ਖਾਸ ਤੋਂ।
ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਧੜਕਣ ਵੱਧਦੀ ਸੀ।
ਵੱਧਦੀ ਸੀ?
ਹਾਂ, ਵੱਧਦੀ ਆ।
ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਹੁੰਦੀ ਹੈ?
ਬਸ
ਧੜਕਣ ਵਧਣ ਨਾਲ ਕਿਸੇ ਨੂੰ ਘਬਰਾਹਟ ਪੈਂਦੀ ਹੈ, ਕਿਸੇ ਦਾ ਲੱਤਾਂ ਬਾਹਾਂ ਕੰਬਣ ਲੱਗ ਜਾਂਦੀਆਂ, ਤੁਹਾਨੂੰ ਕੀ ਹੁੰਦਾ?
ਇੱਦਾਂ ਨਹੀਂ ਕੁਛ ਹੁੰਦਾ, ਘਬਰਾਹਟ ਹੀ ਹੁੰਦੀ ਖਾਲੀ।
ਇਕੱਲੀ ਘਬਰਾਹਟ ਹੁੰਦੀ ਹੈ ਤੇ ਸਾਰਾ ਘਰ ਘਬਰਾ ਜਾਂਦਾ ਹੋਊਗਾ ਜਦੋਂ ਤੁਹਾਨੂੰ ਘਬਰਾਹਟ ਹੋਈ।
ਘਬਰਾਉਂਦੇ ਹੀ ਆ ਸਾਰੇ ਨਾਲ ਦੇ ਤਾਂ।
ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹ ਤਾਂ ਹੋ ਗਏ ਪੰਜ ਛੇ ਸਾਲ ਹੀ ਹੋ ਗਏ।
ਦਵਾਈਆਂ ਦਵਾਈਆਂ ਖਾਧੀਆਂ ਨਹੀਂ ਕਿਤੇ ਤੁਸੀਂ?
ਬਹੁਤ ਜ਼ਿਆਦਾ।
ਅੱਛਾ, ਤੇ ਕਿਤੇ ਪਾਸੇ ਕੋਈ ਫਰਕ ਨਹੀਂ ਪਿਆ?
ਫਰਕ ਜਿੰਨਾ ਚਿਰ ਖਾਂਦੇ ਪਈ ਜਾਂਦਾ, ਫੇਰ ਜਦੋਂ ਛੱਡ ਦਈਦੀ ਫੇਰ ਹੁੰਦਾ ਵਾ।
ਅੱਛਾ, ਕੋਈ ਹੋਰ ਪ੍ਰੋਬਲਮ, ਮਤਲਬ ਜਦੋਂ ਲਗਾਤਾਰ ਬੰਦਾ ਹਾਰਟ ਦੀਆਂ ਪ੍ਰੋਬਲਮਾਂ ਖਾਂਦਾ ਜਾਂ ਹਾਰਟ ਦੀਆਂ ਜਾਂ ਘਬਰਾਹਟ ਦੀਆਂ ਮੈਡੀਸਨ ਖਾਂਦਾ ਤਾਂ ਹੋਰ ਵੀ ਬੜੀਆਂ ਦਿੱਕਤਾਂ ਹੋ ਜਾਂਦੀਆਂ ਨੇ। ਤੁਹਾਨੂੰ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਦਿੱਕਤ?
ਨਹੀਂ ਨਹੀਂ, ਹੋਰ ਕੋਈ ਨਹੀਂ।
ਜੀ ਜੀ। ਨਾਲ ਕੋਈ ਆਇਆ, ਤੁਸੀਂ ਇਕੱਲੇ ਆਏ ਹੋ? ਅੱਛਾ, ਘਰ ਦੇ ਆਏ ਨੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹੋਇਆ? ਵੈਸੇ ਤਾਂ ਸਾਰੇ ਘਾਬਰਾ, ਮਤਲਬ ਇਹਨਾਂ ਨੂੰ ਘਬਰਾਹਟ ਹੁੰਦੀ, ਉਹ ਸਾਰੇ ਘਰ ਦੇ ਘਾਬਰ ਜਾਂਦੇ ਹੋਣਗੇ।
ਹਾਂਜੀ ਭਾਜੀ, ਮੈਨੂੰ ਹਾਰਟ ਦੀ ਪ੍ਰੋਬਲਮ ਆ ਗਈ ਸੀਗੀ ਤੇ ਮੈਂ ਇਹਨਾਂ ਕੋਲ ਦਵਾਈ ਖਾਧੀ ਆ, ਚਾਰ ਦੋ, ਦੋ ਮਹੀਨੇ ਹੋ ਗਏ ਆ, ਹੁਣ ਠੀਕ ਵਾ ਅੱਗੇ ਨਾਲੋਂ।
ਅੱਛਾ ਜੀ। ਅੱਛਾ
ਤਾਂ ਲੈ ਕੇ ਆਇਆ ਇਹਨਾਂ ਨੂੰ ਵੀ ਨਾਲ, ਕਹਿੰਦੇ ਸੀ ਲੈ ਆਇਓ, ਕੋਈ ਨਹੀਂ ਹੋ ਜੂਗਾ।
ਅੱਛਾ, ਪਹਿਲਾਂ ਨਹੀਂ ਮੰਨੇ?
ਪਹਿਲਾਂ ਨਹੀਂ,
ਅੱਛਾ, ਤੁਹਾਡੇ?
ਸਟੰਟ ਪਾਉਣ ਨੂੰ ਕਹਿੰਦੇ ਸੀ ਡਾਕਟਰ ਸਾਹਿਬ। ਹਾਂਜੀ, ਇਹ ਐਡ ਵੇਖ ਕੇ ਆਏ ਸੀ ਕਿ ਕਹਿੰਦੇ ਕੋਈ ਲੋੜ ਹੀ ਨਹੀਂ ਉਹਦੇ ਸਟੰਟ ਪਾਉਣ ਦੀ।
ਅੱਛਾ ਅੱਛਾ, ਕਿੰਨਾ ਕੁ ਫਰਕ ਹੈ, ਕੀ ਫਰਕ ਮਹਿਸੂਸ ਹੋਇਆ ਤੁਹਾਨੂੰ?
ਹੁਣ ਫਰਕ ਵਾ ਦੋ। ਜੋ ਤੁਰਦਾ ਸੀ ਸਾਹ ਚੜ੍ਹਦਾ ਸੀਗਾ, ਦਰਦ ਜਿਹਾ ਹੁੰਦਾ ਲੱਗ ਪੈਂਦਾ ਸੀਗਾ, ਹੁਣ ਉਹ ਵੀ ਹਟ ਗਿਆ ਵਾ।
ਅੱਛਾ,
ਠੀਕ ਆ, ਹੁਣ ਤੁਰਨ ਫਿਰਨ 'ਚ ਕੋਈ ਦਿੱਕਤ ਨਹੀਂ ਗੀ ਹੈਗੀ।
ਠੀਕ ਹੈ। ਤੇ ਕਿੰਨੇ ਟਾਈਮ 'ਚ ਤੁਹਾਨੂੰ ਇਹ ਪ੍ਰੋਬਲਮ ਹੈਗੀ ਸੀ ਜਦੋਂ ਤੁਸੀਂ ਇੱਥੇ ਆਏ ਹੋ?
ਮੈਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ ਸੀਗਾ।
ਡਾਕਟਰ ਕੀ ਕਹਿੰਦੇ ਸੀ ਵੀ ਸਟੰਟ ਪਵਾ ਲਓ, ਬਸ ਸਟੰਟ ਤੋਂ ਬਗੈਰ ਖਹਿੜਾ ਨਹੀਂ ਛੁੱਟਦਾ ਤੁਹਾਡਾ?
ਸਟੰਟ ਦਾ ਕਹਿੰਦੇ, ਉਹ ਦੋ ਕੁ ਲੱਖ ਦਾ ਕਹਿੰਦੇ ਸੀਗੇ।
ਪੈਸਾ ਕਿੰਨਾ ਕੁ ਦੱਸਦੇ ਸੀ ਬਾਈ ਜੀ?
ਮੈਡੀਸਨ ਫੇਰ ਵੀ ਚੱਲੀ ਜਾਣੀ ਆ, ਛੇ ਸੱਤ ਹਜ਼ਾਰ ਦੀ ਮਹੀਨੇ ਦੀ ਮੈਡੀਸਨ।
ਅੱਛਾ, ਠੀਕ ਹੈ। ਤੇ ਹੁਣ ਜਦੋਂ ਤੁਸੀਂ ਇੱਥੇ ਆਏ ਹੋ, ਤੁਹਾਨੂੰ ਤੁਹਾਨੂੰ ਕਿੰਨੇ ਦਿਨਾਂ ਬਾਅਦ ਫਰਕ ਪੈਣਾ ਸ਼ੁਰੂ ਹੋਇਆ, ਜਿਹੜੇ ਤੁਹਾਨੂੰ ਸਾਹ ਚੜ੍ਹਦਾ ਸੀ ਜਾਂ ਕੋਈ ਹੋਰ ਗੱਲ ਹੁੰਦੀ ਸੀ?
ਹਫ਼ਤੇ ਕੁ ਦੇ ਵਿੱਚ ਵਿੱਚ ਪਤਾ ਲੱਗਣ ਲੱਗਿਆ ਸ਼ੁਰੂ ਹੋ ਗਿਆ ਸਰੀਰ ਨੂੰ।
ਅੱਛਾ, ਸੈਰ ਸੂਰ ਨਹੀਂ ਕਰਦੇ?
ਹਾਂਜੀ, ਸੈਰ ਵੀ ਕਰਦੇ ਆ, ਜ਼ਿਮੀਂਦਾਰ ਆ,
ਤੇ ਫਿਰ ਇਹ ਜਾਂਦੇ ਨੇ ਨਾਲ ਤੁਹਾਡੇ ਘਰ ਦੇ?
ਜਾਂਦੇ ਆ।
ਅੱਛਾ, ਤੇ ਤੁਸੀਂ ਕਹਿ ਰਹੇ ਵੀ ਥੋੜੇ ਦਿਨਾਂ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਤੇ ਹੁਣ ਤੁਹਾਨੂੰ ਲੱਗਦਾ ਵੀ ਤੁਹਾਨੂੰ ਸਟੰਟ ਦੀ ਜ਼ਰੂਰਤ ਹੈ?
ਹਾਂਜੀ,
ਜਿਹੜੀ ਪ੍ਰੋਬਲਮ ਤੁਹਾਨੂੰ ਆਉਂਦੀ ਸੀ ਉਹ ਪ੍ਰੋਬਲਮ ਤੁਹਾਡੀ ਹੈ? ਕਿੰਨੇ ਪੈਸੇ ਤੁਹਾਨੂੰ ਲੱਗਦਾ ਕਿ ਫਰਕ ਪਿਆ ਰੁਪਈਏ ਚੋਂ ਇੱਥੇ ਆਉਣ ਤੋਂ ਬਾਅਦ? ਕਿੰਨੀ ਵਾਰ ਤੁਸੀਂ ਆਏ ਹੋ?
ਮੈਨੂੰ ਦੋ ਮਹੀਨੇ ਦੀ ਹੋਈ ਹੈ ਦਵਾਈ, ਅੱਜ ਗਾਂਹ ਤੀਜੇ ਮਹੀਨੇ ਦੀ ਸ਼ੁਰੂ ਕੀਤੀ ਅੱਜ।
ਠੀਕ ਹੈ, ਠੀਕ ਹੈ।
ਹੁਣ ਸੱਠ ਸੱਤਰ ਪੈਸੇ ਹੋ ਗਿਆ ਵਾ।
ਅੱਛਾ, ਤੇ ਫਿਰ ਉਹ ਸਟੰਟ ਵਾਲਿਆਂ ਦਾ ਫੋਨ ਨਹੀਂ ਆਉਂਦਾ?
ਨਹੀਂ, ਉਹਨਾਂ ਦਾ ਨਹੀਂ, ਉੱਥੇ ਗਏ ਹੀ ਨਹੀਂ ਮੁੜ ਕੇ।
ਮੁੜ ਕੇ ਗਏ ਨੇ ਸਟੰਟ ਵਾਲਿਆਂ ਦੇ।
ਹਾਂਜੀ, ਉੱਥੇ ਨਹੀਂ। ਹਾਂਜੀ, ਨਹੀਂ।
ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਬਾਈ ਜੀ, ਕਿਉਂਕਿ ਆਪਣੇ ਘਰਦਿਆਂ ਨੂੰ ਮਨਾਉਣੀ ਸਭ ਤੋਂ ਔਖਾ ਕੰਮ ਹੁੰਦਾ, ਚਲੋ ਤੁਸੀਂ ਮਨਾ ਕੇ ਤੁਹਾਡੀ ਸੇ ਇਹਨਾਂ ਨੂੰ ਦੇਖ ਕੇ ਆਏ ਹੋ ਫਿਰ ਤੁਸੀਂ ਹੁਣ?
ਹਾਂਜੀ।
ਨਹੀਂ, ਪਹਿਲਾਂ ਕਿਉਂ ਨਹੀਂ ਆਏ ਜਦੋਂ ਇਹਨਾਂ ਨੂੰ ਪ੍ਰੋਬਲਮ ਹੈਗੀ ਸੀ, ਠੀਕ ਹੋਈ ਹੈ?
ਪਹਿਲੋਂ ਅਸੀਂ ਉਹ ਡਾਕਟਰਾਂ ਪਿੱਛੇ ਭੱਜੇ ਫਿਰਦੇ ਰਹੇ ਤਾਂ।
ਜੀ ਜੀ ਜੀ। ਜਿਹੜੇ ਬਾਈ ਜੀ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਜਦੋਂ ਬਹੁਤ ਜ਼ਿਆਦਾ ਐਮਰਜੈਂਸੀ ਹੋ ਗਈ, ਜਦੋਂ ਤੁਹਾਡੀ ਜਾਨ ਤੇ ਆ ਗਈ, ਚਲੋ ਫਿਰ ਤੇ ਸਟੰਟ ਵਾਲਾ ਆਪਸ਼ਨ ਕੋਈ ਐਮਰਜੈਂਸੀ ਵੇਲੇ ਬਣ ਜਾਂਦਾ ਜਦੋਂ ਕੋਈ ਹੋਰ ਹਾਲਾਤ ਨਹੀਂ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਡਾਕਟਰ ਸ਼ਰਮਾ ਕੋਲ ਸਟੰਟ ਪਾਉਂਦੇ ਪਾਉਂਦੇ ਆਏ ਸੀ ਵੀ ਚਲੋ ਜਾਂਦੇ ਜਾਂਦੇ ਇੱਕ ਵਾਰ ਸ਼ਰਮਾ ਜੀ ਕੋਲ ਲੰਘ ਜਾਂਦੇ ਆ, ਤੇ ਜੇ ਸਟੰਟ ਤਾਂ ਪੈਣੀ ਆ, ਉਹ ਵੀ ਠੀਕ ਹੋ ਗਏ। ਤੁਸੀਂ ਵੀ ਇਸੇ ਤਰੀਕੇ ਨਾਲ ਹੀ ਠੀਕ ਹੋਏ ਹੋ?
ਹਾਂਜੀ, ਇਸੇ ਤਰੀਕੇ ਨਾਲ ਹੀ ਠੀਕ ਹੋਏ।
ਅੱਛਾ, ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਸਟੰਟ ਪਾਉਣ ਦੇ ਇਸ ਵੇਲੇ ਸੋਚ ਰਹੇ ਨੇ?
ਉਹ ਇੱਥੇ ਇੱਕ ਵਾਰੀ ਆ ਕੇ ਦੇਖ ਲੈਣ ਜ਼ਰੂਰ, ਦਵਾਈ ਖਾਣੀ ਚਾਹੀਦੀ ਆ।
ਹੂੰ, ਠੀਕ ਹੈ। ਤੇ ਤੁਹਾਨੂੰ ਬੂੰਦਾਂ ਹੀ ਦਿੱਤੀਆਂ ਸੀ ਇਹਨਾਂ ਨੇ ਵੀ?
ਬੂੰਦਾਂ ਹੀ ਦਿੱਤੀਆਂ ਸੀਗੀਆਂ, ਵੀਹ ਵੀਹ ਬੂੰਦਾਂ ਪੀਣੀਆਂ ਵਾ।
ਅੱਛਾ, ਨਹੀਂ ਘਰਦਿਆਂ ਨੇ ਕਿਹਾ ਨਹੀਂ ਵੀ ਇਹ ਕੀ ਬੂੰਦਾਂ ਵਾਲਾ ਸਿਆਪਾ ਚੱਕ ਲਿਆ?
ਚੰਗੇ ਭਲੇ ਕੈਪਸੂਲ ਗੋਲੀਆਂ ਹੈਗੀਆਂ ਸੀ ਸਾਡੇ ਕੋਲ।
ਨਹੀਂ, ਇਹ ਵਧੀਆ ਚੀਜ਼ ਆ ਦੂਜੀ ਦਵਾਈ ਨਾਲੋਂ।
ਅੱਛਾ,
ਉਹ ਸਾਈਡ ਇਫੈਕਟ, ਇਹਦਾ ਕੋਈ ਸਾਈਡ ਇਫੈਕਟ ਹੈ ਨਹੀਂ ਗਾ।
Side effect. ਅੱਛਾ, ਹੋਰ ਤੁਹਾਨੂੰ ਮਤਲਬ ਚਲੋ ਸਾਹ ਤਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਚੜ੍ਹਨਾ ਤੁਹਾਨੂੰ ਬੰਦ ਹੀ ਹੋਇਆ, ਹੋਰ ਕਿਹੜੇ ਤੁਹਾਨੂੰ ਬੈਨੀਫਿਟਸ ਹੋਏ ਇਹਨਾਂ ਬੂੰਦਾਂ ਦੇ? ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਦੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਵੀ ਕੋਈ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ, ਤੁਹਾਨੂੰ ਕੋਈ ਹੋਰ ਪ੍ਰੋਬਲਮ ਹੈ।
ਨਹੀਂ, ਹੁਣ ਪੇਟ ਦੀਆਂ ਬਿਮਾਰੀਆਂ ਉਹ ਵੀ ਠੀਕ ਹੋ ਗਈਆਂ ਇਹਦੇ ਨਾਲ।
ਪੇਟ ਦੀ ਕੀ ਦਿੱਕਤ ਰਹਿੰਦੀ ਸੀ ਤੁਹਾਨੂੰ?
ਕਬਜ਼ ਸੀਗੀ ਉਹ ਵੀ।
ਅੱਛਾ, ਠੀਕ ਹੈ, ਠੀਕ ਹੈ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸਾਡੇ ਨਾਲ ਇੱਕ ਹੋਰ ਸੱਜਣ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਦੇ ਕੀ ਹਾਲ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਵਿੰਦਰ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਮੋਰਿੰਡੇ ਤੋਂ।
ਮੋਰਿੰਡੇ ਆਏ ਹੋ? ਬੜੀ ਕਿੰਨੇ ਵਜੇ ਚੱਲੇ ਹੋਏ ਹੋ ਬਾਈ ਜੀ?
ਮੈਂ ਸੁਬਾਹ ਪੰਜ ਵਜੇ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦੀ ਬਲੋਕੇਜ ਸੀ।
ਬਲੌਕਿੰਗ ਸੀ, ਹੁਣ ਠੀਕ ਹੈ?
ਠੀਕ ਹੈ ਜੀ।
ਕਿਵੇਂ ਠੀਕ ਹੋਈ?
ਦਵਾਈ ਪੀਣ ਨਾਲ, ਬੂੰਦਾਂ ਨਾਲ ਜੀ।
ਅੱਛਾ, ਕਿੰਨੀ ਕੁ ਪ੍ਰੋਬਲਮ ਸੀ ਤੁਹਾਨੂੰ ਪਹਿਲਾਂ?
ਮੈਨੂੰ ਹੈਗੀ ਤੀ ਅੱਸੀ ਪਰਸੈਂਟ ਬਲੋਕੇਜ ਸੀ।
ਅੱਸੀ ਪਰਸੈਂਟ ਤੱਕ ਬਲੌਕਿੰਗ ਸੀ। ਉਹ ਤਾਂ ਸੱਤਰ ਪਰਸੈਂਟ ਦੀ ਕਹਿਣ ਲੱਗ ਜਾਂਦੇ ਵੀ ਸਟੰਟ ਪਾ ਲਓ, ਆਪਰੇਸ਼ਨ ਕਰਾ ਲਓ।
ਨਹੀਂ, ਮੈਂ ਦੁਬਈ ਦੇ ਵਿੱਚ ਰਹਿੰਦਾ ਤਾ ਜੀ, ਉੱਥੇ ਸਟੰਟ।
ਅੱਛਾ, ਦੁਬਈ ਰਹਿੰਦੇ। ਦੁਬਈ ਕਿੱਥੇ ਰਹਿੰਦੇ ਹੋ?
ਦੁਬਈ ਅਲਕੂ ਜੀ।
ਅੱਛਾ, ਅਲਕੂਜ਼ ਰਹਿੰਦੇ ਹੋ, ਠੀਕ ਹੈ।
ਹਾਂਜੀ।
ਤੇ ਫਿਰ ਦੁਬਈ 'ਚ ਤੁਸੀਂ ਵਾਪਸ ਇਸ ਕਰਕੇ ਆ ਗਏ ਜੇ ਤੁਹਾਨੂੰ ਪ੍ਰੋਬਲਮ ਆ ਗਈ?
ਹਾਂਜੀ ਹਾਂ, ਉੱਥੇ ਆਇਆ, ਉੱਥੇ ਸਟੰਟ ਪਾਉਣ ਨੂੰ ਕਹਿੰਦੇ ਤੇ।
ਉਹ ਤਾਂ ਬੜਾ ਮਹਿੰਗਾ ਇਲਾਜ ਹੈ ਜੀ ਉੱਥੇ ਤੇ।
ਹਾਂਜੀ, ਉਸ ਤੋਂ ਬਾਅਦ ਪੀ ਜੀ ਆਈ ਆਏ, ਐਨਜੀਓ, ਉਹਨਾਂ ਨੇ ਵੀ ਸਟੰਟ ਨੂੰ ਕਿਹਾ ਜੀ।
ਅੱਛਾ, ਪੀਜੀਆਈ ਵਾਲਿਆਂ ਨੇ ਵੀ ਕੀ ਕਿਹਾ? ਅੱਛਾ,
ਤਾਂ ਫਿਰ ਸਟੰਟ ਪਾਇਆ ਨਹੀਂ, ਫਿਰ ਉਸ ਤੋਂ ਬਾਅਦ ਐਡ ਦੇਖੀ ਤੀ ਇੱਧਰ ਹੀ, ਫਿਰ ਇੱਥੇ ਆਈ, ਦੋ ਮਹੀਨੇ ਹੋਇਆ, ਬਿਲਕੁਲ ਸਹੀ ਆ।
ਠੀਕ ਹੈ, ਠੀਕ। ਕੀ ਪ੍ਰੋਬਲਮ ਜਦੋਂ ਤੁਸੀਂ ਦੁਬਈ ਤੋਂ ਟਿਕਟਾਂ ਲਈਆਂ ਨੇ ਇਲਾਜ ਕਰਾਉਣ ਵਾਸਤੇ, ਉਸ ਵੇਲੇ ਕੀ ਪ੍ਰੋਬਲਮ ਆਉਂਦੀ ਸੀ?
ਸਾਹ ਚੜ੍ਹਦਾ, ਇੱਕ ਦਰਦ ਬੜਾ ਹੁੰਦਾ ਸੀ।
ਦਰਦ ਕਿੱਧਰ ਹੁੰਦਾ ਸੀ, ਸੱਜੇ ਪਾਸੇ ਜਾਂ ਖੱਬੇ ਪਾਸੇ?
ਨਹੀਂ, ਖੱਬੇ ਪਾਸੇ।
ਖੱਬੇ ਪਾਸੇ ਦਰਦ ਹੁੰਦਾ।
ਹਾਂਜੀ।
ਅੱਛਾ, ਤੇ ਹੁਣ ਮੁੜ ਕੇ ਜਿਸ ਦਿਨ ਦੀ ਤੁਹਾਨੂੰ ਦਵਾਈ ਸੈੱਟ ਬੈਠੀ ਹੈ, ਕਦੇ ਦਰਦ ਹੋਇਆ?
ਬਿਲਕੁਲ ਨਹੀਂ, ਹਫ਼ਤੇ ਤੋਂ ਦਸ ਦਿਨ ਵਿੱਚ ਠੀਕ ਹੋ ਗਏ।
ਜਮੇ ਨਹੀਂ ਦਰਦ ਹੋਇਆ? ਠੀਕ ਠੀਕ ਲਾ ਲਓ।
ਨਹੀਂ ਨਹੀਂ, ਸ ਬਿਲਕੁਲ ਸਹੀ, ਹਫ਼ਤੇ ਦੇ ਵਿੱਚ ਠੀਕ ਹੋ ਗਿਆ ਦਰਦ।
ਮਤਲਬ ਜਿਹੜਾ ਤੁਹਾਡਾ ਹਾਰਟ ਤੇ ਦਰਦ ਹੋ ਰਿਹਾ ਸੀ ਉਹ ਹਫ਼ਤੇ ਦੇ ਵਿੱਚ ਵਿੱਚ ਗਾਇਬ।
ਬਿਲਕੁਲ ਸਹੀ ਹੈ ਜੀ, ਮੈਂ ਦਸ ਤੋਂ ਬਾਰਾਂ ਕਿਲੋਮੀਟਰ ਸੈਰ ਕਰਦਾ ਡੇਲੀ ਸਵੇਰੇ ਸ਼ਾਮ।
ਇੰਨਾ ਰਿਸਕ ਨਾ ਲਵੋ ਹਜੇ ਦਸ ਤੋਂ ਬਾਰਾਂ ਕਿਲੋਮੀਟਰ।
ਹਾਂਜੀ ਹਾਂ, ਬਿਲਕੁਲ ਸਾਹ ਨਹੀਂ ਚੜ੍ਹਦਾ।
ਅੱਛਾ, ਤੇ ਜਿਨ੍ਹਾਂ ਨੂੰ ਤੁਸੀਂ ਦੱਸਿਆ, ਕਿਸੇ ਨੂੰ ਦੱਸਿਆ ਵੀ ਹੋਊਗਾ ਕਿ ਜੀ ਐਂ ਕਰਕੇ ਐਂ, ਉਹਨਾਂ ਨੇ ਭਰੋਸਾ ਕੀਤਾ?
ਹਾਂਜੀ। ਹਾਂਜੀ ਹਾਂ।
ਕਮਾਲ ਦੀ ਗੱਲ ਹੈ। ਸੋ ਤੁਸੀਂ ਦੇਖੋ, ਦੁਬਈ ਤੋਂ ਸਾਡੇ ਵੀਰ ਜੀ ਇਹ ਆਏ ਸੀ, ਖਾਸ ਕਰਕੇ ਹਾਰਟ ਦਾ ਸਟੰਟ ਕਹਿਤਾ ਸੀ ਪੀਜੀਆਈ ਵਾਲਿਆਂ ਨੇ ਵੀ ਔਰ ਹੋਰ ਜਿਹੜੇ ਵੀ ਹਸਪੀਟਲਸ ਦੇ ਵਿੱਚ ਇਹਨਾਂ ਨੇ ਦਿਖਾਇਆ ਸੀ, ਤੇ ਹੁਣ ਇਹਨਾਂ ਦਾ ਕਹਿਣਾ ਕਿ ਡਾਕਟਰ ਸ਼ਰਮਾ ਉਹਨਾਂ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹ ਠੀਕ ਹੋ ਗਏ। ਅੱਛਾ, ਦੁਬਈ ਦੇ ਵਿੱਚ ਇਲਾਜ ਬੜਾ ਮਹਿੰਗਾ ਜੀ ਬਈ, ਜੇ ਆਪਾਂ ਨੇ ਉੱਥੇ ਕਰਵਾਉਣਾ ਹੋਵੇ, ਈਵਨ ਕਿ ਅਸੀਂ ਡੋਲੋ ਵੀ ਲੈ ਕੇ ਜਾਣੀ ਹੋਵੇ ਤਾਂ ਡੋਲੋ ਵੀ ਬੜਾ ਪਤਾ ਤੁਹਾਨੂੰ ਪਤਾ ਹੀ ਹੈ ਕਿੰਨਾ ਮਹਿੰਗਾ।
ਮਹਿੰਗਾ।
ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਦੁਬਈ ਦੇ ਵਿੱਚ ਸਟੰਟ ਪਵਾਉਣ ਦੀ ਸੋਚ ਰਹੇ ਨੇ, ਦੁਬਈ ਦੇ ਵਿੱਚ ਆਪਣਾ ਕੋਈ ਹੋਰ ਟ੍ਰੀਟਮੈਂਟ ਕਰਵਾਉਣ ਬਾਬਤ ਸੋਚ ਰਹੇ ਨੇ?
ਮੈਂ ਤਾਂ ਇਹੀ ਕਹੂੰਗਾ ਜੀ, ਇੱਕ ਵਾਰੀ ਉਰੇ ਆ ਕੇ ਦੇਖੋ, ਦਵਾਈ ਲਓ, ਉਸ ਤੋਂ ਬਾਅਦ ਉਹਨਾਂ ਨੂੰ ਆਪ ਪਤਾ ਲੱਗ ਜਾਣਾ।
ਹੂੰ ਹੂੰ ਅੱਛਾ, ਤੇ ਕਿੰਨੇ ਦਿਰਹਮ ਦੱਸਿਆ ਜੀ ਵੀ ਜੇ ਇੱਥੇ ਉਹ ਕਰਵਾਉਣਾ ਤੁਸੀਂ ਆਪਰੇਸ਼ਨ ਕਰਵਾਉਣਾ?
ਉੱਥੇ ਸਾਡੀ ਇੰਸ਼ੋਰੈਂਸ ਹੁੰਦੀ ਆ, ਉੱਥੇ ਸਾਡਾ ਪੈਸੇ ਚਾਹੇ ਬਾਰਾਂ ਲੱਖ ਕੇ ਵੀਹ ਲੱਗੇ, ਫ੍ਰੀ ਹੈ ਜੀ, ਪਰ ਮੈਂ ਸਟੰਟ ਨਹੀਂ ਪਾਉਣੇ ਦਿੱਤੇ।
ਹਾਂਜੀ, ਠੀਕ ਹੈ। ਅੱਛਾ, ਪਾਉਣੀ ਨਹੀਂ ਸੀ, ਮਤਲਬ ਤੁਸੀਂ ਪਹਿਲਾਂ ਤੈਅ ਕਰ ਲਿਆ ਸੀ।
ਨਹੀਂ ਨਹੀਂ, ਸਟੰਟ ਨਹੀਂ ਪਾਉਣੇ ਤੇ।
ਉਮਰ ਕਿੰਨੀ ਹੈ ਬਾਈ ਜੀ ਤੁਹਾਡੀ?
ਮੇਰੀ ਉਣੰਜਾ ਸਾਲ ਹੈ।
ਉਣੰਜਾ ਸਾਲ ਦੀ ਉਮਰ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਜੇ ਅਸੀਂ ਧਾਰ ਲਈਏ ਕਿ ਅਸੀਂ ਸਟੰਟ ਵਾਲੇ ਪਾਸੇ ਨੂੰ ਨਹੀਂ ਤੁਰਨਾ ਤਾਂ ਪ੍ਰਮਾਤਮਾ ਵੀ ਕੋਈ ਨਾ ਕੋਈ ਹੱਲ ਹੈਗਾ ਜਿਹੜਾ ਸਾਡਾ ਉਹ ਕੱਢ ਹੀ ਦਿੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਜੀਤ ਸਿੰਘ ਜੀ, ਰੋਪੜ ਤੋਂ ਆਏ ਜੀ।
ਅੱਛਾ, ਕਿੱਥੋਂ ਆਏ ਹੋ? ਰੋਪੜ ਤੋਂ। ਕੀ ਪ੍ਰੋਬਲਮ ਲੈ ਕੇ ਆਏ ਹੋ ਮਨਜੀਤ ਜੀ?
ਮੈਨੂੰ ਬੀ ਪੀ ਦੀ ਹੈ।
ਅੱਛਾ, ਤੁਹਾਨੂੰ ਵੀ ਬੀਪੀ ਦੀ ਪ੍ਰੋਬਲਮ ਹੈ। ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਦੂਜੀ ਵਾਰ ਆਇਆ।
ਅੱਛਾ, ਦੂਜੀ ਵਾਰ ਆਏ ਹੋ। ਪਹਿਲੀ ਵਾਰ ਕਿੰਨਾ ਕੁ ਬੀਪੀ ਲੈ ਕੇ ਆਏ ਸੀ?
ਨਾ, ਬੀ ਪੀ ਦਾ ਹਾਲੇ ਲੱਗ ਰਿਹਾ ਵੀ ਉਸੇ ਤਰ੍ਹਾਂ। ਇੱਕ ਇੱਥੇ ਨਾ ਜਕੜਨ ਜੀ ਹੁੰਦੀ ਸੀ, ਜਿਸ ਤਰ੍ਹਾਂ ਕਾਫੀ ਥੋੜ੍ਹਾ ਤੁਰ ਲਈਏ, ਕੋਈ ਹੈਵੀ ਵਰਕ ਕਰ ਲਈਏ ਅਤੇ ਉਹ ਕੁਛ ਫਰਕ ਲੱਗਦਾ।
ਅੱਛਾ,
ਬੀ ਪੀ ਹਾਲੇ ਥੋੜ੍ਹਾ।
ਬੀਪੀ ਕਿੰਨੇ ਟਾਈਮ ਦੀ ਪ੍ਰੋਬਲਮ ਕਿੰਨੇ ਕੁ?
ਇਹ ਸਾਲ ਕੁ ਪਹਿਲਾਂ ਆਇਆ ਸੀਗਾ ਇੱਕ ਨਾ, ਜਿਸ ਤਰ੍ਹਾਂ ਰਾਤ ਨੂੰ ਚੱਕਰ ਜਿਹੇ ਆ ਗਏ ਅਤੇ ਉਹ ਤੋਂ ਬਾਅਦ ਫਿਰ ਪਤਾ ਕਰਿਆ ਵੀ ਜਦੋਂ ਚੈੱਕ ਚੁੱਕ ਲੱਗੇ, ਹਾਂ, ਫਿਰ ਹੁਣ ਉਹ ਪ੍ਰੋਬਲਮ ਜਦੀ ਚਲੀ ਆ ਰਹੀ।
ਠੀਕ ਹੈ। ਵੀ ਚੱਕਰ ਕਿਉਂ ਆਏ? ਸਾਲ ਹੋ ਗਏ।
ਉਸ ਟਾਈਮ ਢਾਈ ਸੌ ਸੀ ਜਦੋਂ ਇਹ ਨੋਟ ਕੀਤਾ ਸੀਗਾ।
ਤੇ ਹੁਣ ਕਿੰਨਾ ਹੈ?
ਹੁਣ ਤਾਂ ਪੈਂਹਠ, ਇੱਕ ਸੌ ਪੈਂਹਠ ਇੱਦਾਂ ਚੱਲਦਾ, ਸੌ, ਇੱਕ ਸੌ ਪੈਂਹਠ।
ਅੱਛਾ, ਤੇ ਜਿਹੜੀ ਜਕੜਨ ਹੈਗੀ, ਜਕੜਨ ਕਿਵੇਂ ਤੁਸੀਂ ਕਹਿ ਰਹੇ ਹੋ, ਥੋੜ੍ਹਾ ਸਾਨੂੰ ਸਮਝਾਓਗੇ ਕਿਵੇਂ ਹੋਏ ਸੀ?
ਜਿਸ ਤਰ੍ਹਾਂ ਆਪਾਂ ਕੋਈ ਦੌੜ ਲਈਏ ਜਾਂ ਕੋਈ ਐਕਸਰਸਾਈਜ਼ ਕਰ ਲਈਏ ਜਾਂ ਪੌੜੀਆਂ ਪੂੜੀਆਂ ਚੜ੍ਹ ਗਏ, ਪਰ ਇੱਥੇ ਨਾ ਹੋਣ ਲੱਗ ਜਾਂਦਾ ਸੀ ਭਾਰਾ ਜਿਹਾ, ਭਾਰਾ ਕਾਫੀ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ,
ਮੈਡੀਸਨ ਤਾਂ ਇੱਧਰ ਉੱਧਰੋਂ ਕਾਫੀ ਲਈ ਹੈ।
ਠੀਕ ਹੈ,
ਫਿਰ ਆਹ ਤੁਹਾਡੀ ਉਹ ਦੇਖੀ ਸੀਗੀ ਟੀ ਵੀ 'ਤੇ, ਅਤੇ ਉਹ ਫਿਰ ਹੁਣ ਪਿਛਲੀ ਵਾਰ ਨਾਲੋਂ ਠੀਕ ਹੈ ਕੁਛ ਇਹ ਚੀਜ਼।
ਠੀਕ ਹੈ, ਠੀਕ ਹੈ। ਅੱਛਾ, ਮਤਲਬ ਹਲਕਾ ਲੱਗਦਾ ਇੱਥੋਂ ਤੁਰਨ ਚ ਕਰਨ ਨਾਲ, ਹੁਣ ਸਾਹ ਨਹੀਂ ਚੜਦਾ।
ਬੀ ਪੀ ਹਾਲੇ ਹਾਂ, ਉਹ ਨਹੀਂ ਹੈ ਹੁਣ।
ਠੀਕ ਹੈ। ਤੇ ਨਾਲ ਤੁਹਾਡੇ?
ਹਾਂ, ਵਾਈਫ ਹੈ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਫਿਰ ਸਾਹ ਚੜਦਾ ਹੋਊ ਇਹਨਾਂ ਨੂੰ?
ਹੁਣ ਤਾਂ ਠੀਕ ਆ ਜੀ ਹਾਂਜੀ ਹਾਂ।
ਹੁਣ ਠੀਕ ਨੇ। ਤੁਹਾਨੂੰ ਤਾਂ ਨਹੀਂ ਕੋਈ ਪ੍ਰੋਬਲਮ?
ਇਹਨਾਂ ਨੂੰ ਵੀ ਨਾਲੇ ਲਈ ਫਿਰਦੇ।
ਮੈਨੂੰ ਵੀ ਹੈਗੀ ਹੈ ਜੀ, ਮੈਨੂੰ ਤਾਂ ਬਹੁਤ ਪ੍ਰੋਬਲਮ ਆ ਜੀ।
ਨਹੀਂ, ਇਹਨਾਂ ਨੂੰ ਦੇਖ ਕੇ ਪ੍ਰੋਬਲਮ ਹੋਈ ਹੈ, ਪਹਿਲਾਂ ਹੀ ਸੀ?
ਮੈਨੂੰ ਤਾਂ ਪਹਿਲਾਂ ਹੀ ਆ ਜੀ।
ਅੱਛਾ, ਫਿਰ ਤੁਹਾਨੂੰ ਦੇਖ ਕੇ ਇਹਨਾਂ ਨੂੰ ਫਿਰ ਬੀਪੀ ਹੋਇਆ, ਟੈਨਸ਼ਨ ਹੋਈ। ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਜੀ ਧੜਕਣ ਮੇਰੀ ਬਹੁਤ ਵੱਧਦੀ, ਬਹੁਤ ਜ਼ਿਆਦਾ।
ਵੱਧਦੀ ਹੈ।
ਹਾਂਜੀ,
ਅੱਛਾ, ਤੁਸੀਂ ਨਹੀਂ ਫਿਰ ਇਹਨਾਂ ਨਾਲ ਲੈ ਕੇ ਗਏ ਦਵਾਈ?
ਮੈਂ ਲੈ ਕੇ ਗਈ, ਮੈਂ ਵੀ ਦੂਜੀ ਵਾਰ ਆਈ।
ਨਾਲ ਹੀ ਆਏ ਸੀ,
ਹਾਂਜੀ,
ਅੱਛਾ,
ਦੁਬਾਰਾ ਆਏ ਸੀ।
ਹੁਣ ਮਤਲਬ ਦਸ ਪਰਸੈਂਟ ਲੱਗਦਾ ਫਰਕ ਮੈਨੂੰ।
ਦਸ ਪਰਸੈਂਟ ਫਰਕ ਲੱਗ।
ਮੈਨੂੰ ਮਤਲਬ ਦੋ ਤਿੰਨ ਸਾਲ ਹੋ ਗਏ। ਫਿਰ ਗੋਲੀ ਘਬਰਾਹਟ ਦੀ, ਬਹੁਤ ਜ਼ਿਆਦਾ ਘਬਰਾਹਟ ਹੁੰਦੀ ਸੀ, ਨਾ ਬੈਠਿਆ ਜਾਣਾ ਨਾ ਉੱਠਿਆ ਜਾਣਾ।
ਠੀਕ ਹੈ,
ਫਿਰ ਮਤਲਬ ਗੋਲੀ ਖਾਣੀ ਪੈਂਦੀ ਮੈਨੂੰ ਘਬਰਾਹਟ ਦੀ।
ਠੀਕ।
ਹੁਣ ਇੱਕ ਦੋ ਵਾਰੀ ਖਾਧੀ ਆ ਹੁਣ ਜਦ ਪਿਛਲੇ ਹੁਣ ਵੀਹ ਦਿਨ ਦੀ ਦਵਾਈ ਲੈ ਗਏ।
ਕਿੰਨੇ ਦਿਨਾਂ ਚ ਇੱਕ ਦੋ ਵਾਰ ਖਾਧੀ?
ਹੁਣ
ਅੱਛਾ, ਵੀਹ ਦਿਨਾਂ ਚ। ਮਤਲਬ ਜਿਹੜੀ ਤੁਹਾਡੀ ਗੋਲੀ ਪਹਿਲਾਂ ਰੋਜ਼ ਖਾਂਦੇ ਸੀ ਤੁਸੀਂ?
ਤਕਰੀਬਨ ਰੋਜ਼ ਹੀ ਸੀ ਜੀ।
ਅੱਛਾ, ਚਲੋ ਫਿਰ ਤੇ ਤੁਹਾਨੂੰ ਮਤਲਬ
ਹਾਂਜੀ, ਮਤਲਬ ਦਸ ਕੁ ਪਰਸੈਂਟ ਲਾ ਲਓ ਹੁਣ ਥੋੜ੍ਹਾ ਹੈ ਹੈ ਮੇਰੇ ਮਤਲਬ ਬਰਦਾਸ਼ਤ ਕਰਨ ਜੋਗੀ ਹੋ ਜਾਂਦੀ। ਪਹਿਲਾਂ ਤਾਂ ਮੈਂ ਬਰਦਾਸ਼ਤ ਵੀ ਨਹੀਂ ਹੁੰਦੀ ਸੀ, ਮਤਲਬ ਹੁਣ ਥੋੜ੍ਹਾ ਬਰਦਾਸ਼ਤ ਹੋ ਜਾਂਦਾ, ਜੇ ਵੱਧਦੀ ਵੀ ਹੈ ਨਾ ਥੋੜ੍ਹਾ ਸਹਿਣਯੋਗ ਹੋ ਜਾਂਦੀ ਹੈ।
ਹੂੰ ਹੂੰ ਸਹਿਣਯੋਗ ਹੋ ਗਿਆ। ਮਤਲਬ ਜਿਵੇਂ ਜਿਵੇਂ ਤੁਸੀਂ ਦਵਾਈ, ਨੁਸਖੇ, ਫਾਰਮੂਲੇ ਇਸਤੇਮਾਲ ਕਰੋਗੇ। ਕੀ ਦਿੱਤਾ ਸੀ ਤੁਹਾਨੂੰ ਇਹਨਾਂ ਨੇ?
ਇਹਨਾਂ ਨੇ ਬੂੰਦਾਂ ਦਿੱਤੀਆਂ ਜੀ।
ਅੱਛਾ, ਤੁਹਾਨੂੰ ਵੀ ਬੂੰਦਾਂ ਦਿੱਤੀਆਂ ਸੀ। ਫਿਰ ਤੁਹਾਨੂੰ ਦੇਖ ਕੇ ਇਹਨਾਂ ਨੂੰ ਪ੍ਰੋਬਲਮ ਹੋਈ ਹੈ, ਹੁਣ ਅਸੀਂ ਸਮਝ ਗਏ।
ਹਾਂਜੀ, ਬੂੰਦਾਂ ਹੀ ਆ ਜੀ।
ਜੀ ਜੀ, ਠੀਕ ਹੈ।
ਹਾਂਜੀ, ਬਹੁਤ ਕਾਫੀ ਮੈਂ ਬਹੁਤ ਡਾਕਟਰ ਚੰਡੀਗੜ੍ਹ ਕਿਆ ਰੋਪੜ ਬਹੁਤ ਖਾ ਲਈ ਜੀ ਦਵਾਈ, ਖਾ ਕੇ ਹੁਣ ਤਾਂ ਗੈਸ ਦੀ ਪ੍ਰੋਬਲਮ ਬਹੁਤ ਹੋ ਗਈ ਵੀ ਆ।
ਹੂੰ ਅੱਛਾ, ਦਵਾਈ ਜਿਹੜੀਆਂ ਗੋਲੀਆਂ ਖਾਣ ਨਾਲ ਫਿਰ?
ਉਹ ਮਿਲਦੀ ਵੀ ਨਹੀਂ ਨਾ, ਉਹ ਇੱਕ ਐਂਬੂਲੈਂਸ ਵਗੈਰਾ ਗੋਲੀ ਹੈ,
ਉਹ ਮਤਲਬ ਨਸ਼ੇ ਦੀ
ਠੀਕ ਹੈ,
ਉਹ ਅੱਜ ਕੱਲ੍ਹ ਨਸ਼ੇ ਨੁਸ਼ੇ ਵਾਲੇ ਖਾਂਦੇ ਹੋਣੇ,
ਗੋਲੀ ਹੁੰਦੀ ਆ, ਆਪਾਂ ਖਾ ਲੈਂਦੇ ਆ।
ਓਕੇ,
ਉਹ ਹੁਣ ਸਟੋਰਾਂ 'ਤੇ ਮਿਲਦੀ ਨਹੀਂ ਆਮ, ਪਰ ਦਿੱਕਤ ਹੋਰ ਜ਼ਿਆਦਾ ਆਉਂਦੀ ਹੈ।
ਉਹ ਹੁਣ ਉਹ ਵੀ ਬੰਦ ਹੋ ਗਈ,
ਠੀਕ ਹੈ।
ਅਤੇ
ਹੁਣ ਗੋਲੀ ਵੀ ਨਹੀਂ ਮਿਲ ਰਹੀ ਹੁਣ ਤਾਂ ਇੰਨੀ ਮੈਨੂੰ ਮਤਲਬ।
ਚਲੋ ਹੁਣ ਤੁਹਾਨੂੰ ਗੋਲੀ ਦੀ ਵੀ ਜ਼ਰੂਰਤ ਨਹੀਂ, ਇਸ ਤਾਂ ਦੁਆ ਹੀ ਕਰਦੇ ਹਾਂ ਕਿ ਤੁਹਾਨੂੰ ਗੋਲੀ ਦੀ ਜ਼ਰੂਰਤ ਹੀ ਨਾ ਪਵੇ। ਜੀ ਜੀ।
ਹਾਂਜੀ, ਠੀਕ ਆ ਜੀ, ਚਲੋ।
ਅੱਛਾ, ਜਿਹੜੇ ਤੁਹਾਡੇ ਵਰਗੇ ਪ੍ਰੋਬਲਮ 'ਚ ਹੈਗੀਆਂ ਨੇ, ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਸੀ ਸਾਹ ਬੜਾ ਚੜ੍ਹਦਾ ਸੀ, ਘਬਰਾਹਟ ਦੀ।
ਸਾਹ ਨਹੀਂ ਮੈਨੂੰ ਜੀ ਇੰਨਾ, ਬਸ ਘਬਰਾਹਟ ਹੁੰਦੀ ਫੇਰ।
ਹਾਂਜੀ, ਜ਼ਿਆਦਾ ਘਬਰਾਹਟ ਹੁੰਦੀ ਸੀ।
ਹਾਂਜੀ, ਮੈਂ ਨਾ ਬੈਠ ਸਕਦੀ ਨਾ ਫਿਰ ਮੈਂ ਲੇਟ ਸਕਦੀ ਆ, ਫਿਰ ਇੰਨੀ ਮਤਲਬ ਬੇਚੈਨੀ ਲੱਗਦੀ।
ਅੱਛਾ, ਮਤਲਬ ਜਿਹਨੂੰ ਅਸੀਂ ਤਰਲੋ ਮੱਛੀ ਕਹਿ ਦਿੰਦੇ ਹਾਂ, ਨਾ ਉੱਠਣਾ ਨਾ ਬੈਠਣਾ।
ਫਿਰ ਇੱਦਾਂ ਹੁੰਦਾ ਮੈਨੂੰ ਕੁਛ ਦੇ ਦਿਓ ਵੀ ਜਿਹਦੇ ਨਾਲ ਮੈਨੂੰ ਚੈਨ ਆ ਜਾਵੇ।
ਓਏ ਹੋਏ।
ਹਾਂਜੀ, ਫਿਰ ਉਹ ਗੋਲੀ ਮਤਲਬ ਮੈਂ ਪੱਕੀ ਰੱਖਦੀ, ਫਿਰ ਮੈਂ ਲੈ ਕੇ ਫਿਰ ਪੰਦਰਾਂ ਵੀਹ ਮਿੰਟ ਬਾਅਦ ਥੋੜ੍ਹਾ ਮੈਂ ਸ਼ਾਂਤ ਹੋ ਜਾਂਦੀ।
ਅੱਛਾ, ਹੁਣ ਤੁਸੀਂ ਰੋਪੜ ਤੋਂ ਇੱਥੇ ਮੋਗੇ ਆਏ ਹੋ, ਹੁਣ ਤਾਂ ਨਹੀਂ ਕੋਈ ਪ੍ਰੋਬਲਮ ਹੋਈ?
ਹੁਣ ਜਾਣੀ ਤੁਹਾਨੂੰ ਦੱਸਦੀ ਵੀ ਵੀਹ ਦਿਨ ਵਿੱਚ ਮੈਨੂੰ ਇੱਕ ਦਿਨ ਜ਼ਿਆਦਾ ਹੋਈ ਆ, ਮਤਲਬ ਹੁੰਦੀ ਆ ਥੋੜ੍ਹੀ ਸਹਿਣਯੋਗ ਆ।
ਸਹਿਜ ਹੋ ਗਿਆ।
ਹਾਂਜੀ ਹਾਂ।
ਚਲੋ ਜੀ ਜੀ ਜੀ, ਅਸੀਂ ਉਮੀਦ ਕਰਦੇ ਹਾਂ ਅੱਗੇ ਨੂੰ ਵੀ ਤੁਹਾਨੂੰ ਹੋਰ ਜ਼ਿਆਦਾ ਫਰਕ ਪਵੇ, ਸਾਡੇ ਇਹਨਾਂ ਨੂੰ ਵੀ ਠੀਕ ਰਹਿਣ ਇਹ ਵੀ।
ਹਾਂਜੀ,
ਕੀ ਕਹੋਗੇ ਤੁਸੀਂ ਹੁਣ ਲੋਕਾਂ ਨੂੰ? ਮਤਲਬ ਥੋੜੀ ਗੋਲੀ ਛੁੱਟਣੀ ਸ਼ੁਰੂ ਤਾਂ ਹੋ ਗਈ ਹੈ, ਤਾਂ ਇਸ ਕਹਿ ਹੀ ਸਕਦੇ ਹਾਂ
ਬਿਲਕੁਲ ਜੀ, ਅਸਰਦਾਰ ਹੈ ਬੁੰਦ, ਹਾਂਜੀ।
ਅਸਰਦਾਰ ਚੀਜ਼। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਲੋਕਾਂ ਦੇ ਤਜਰਬੇ ਹੈਗੇ ਨੇ ਤੁਹਾਡੇ ਨਾਲ ਜਿਹੜੇ ਅਸੀਂ ਸਾਂਝੇ ਕਰਵਾਏ ਨੇ, ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਵੀਡੀਓ ਦੇ ਵਿੱਚ ਜੋ ਵੀ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਂਦਾ ਹੈ, ਤੁਹਾਨੂੰ ਦਿਖਾਇਆ ਜਾਂਦਾ ਹੈ, ਤਾਂ ਉਹ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਮਸ਼ਵਰਾ ਕਰਨ ਤੋਂ ਬਾਅਦ ਹੀ ਤੁਸੀਂ ਉਸ ਦਾ ਇਸਤੇਮਾਲ ਸ਼ੁਰੂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।